ਉਹਨਾਂ ਸਰਾਵਾਂ ਦੇ ਵਿੱਚ ਜਿਹੜੇ ਪੈਸੇ ਚਾਰਜ ਕੀਤੇ ਜਾਂਦੇ ਨੇ, ਪੈਸੇ ਲਏ ਜਾਂਦੇ ਨੇ ਉਹਨਾਂ ਸਰਾਵਾਂ ਦੇ ਵਿੱਚ ਠਹਿਰਨ ਦੇ ਲਈ, ਉਹ ਵੀ ਗੁਰਮਤਿ ਮਰਿਆਦਾ ਦੇ ਖਿਲਾਫ ਨੇ?
ਬਿਲਕੁਲ। ਉਹਨਾਂ ਦੀ ਕੋਈ ਆਪਦੀ ਇਨਕਮ ਤਾਂ ਹੈ ਨਹੀਂ ਉਹਨਾਂ ਦੀ, ਉਹਨਾਂ ਨੇ ਸੰਗਤਾਂ ਤੋਂ ਹੀ ਪੈਸੇ ਲੈ ਕੇ ਬਣਾਏ ਨੇ ਤੇ ਸੰਗਤਾਂ ਹੀ ਰਹਿਣ ਦੇ ਵਾਸਤੇ ਪੈਸੇ ਦੇ ਰਹੀਆਂ ਨੇ ਰਾਤ ਰਹਿਣ ਦੇ।
ਹੂੰ ਹੂੰ ਹੂੰ
ਉੱਪਰ ਤੁਸੀਂ ਗੁਰੂ ਰਾਮਦਾਸ ਜੀ ਸਰਾਂ ਜਾਂ ਮਾਤਾ ਗੰਗਾ ਜੀ ਨਿਵਾਸ ਲਿਖਦੇ ਹੋ, ਰੂਪਰੇਖਾ ਤੁਹਾਡੀ ਹੋਟਲ ਵਾਲੀ ਹੈ, ਤੇ ਫਿਰ ਉਹਦੇ ਨਾਲ ਤੁਸੀਂ ਸਿੱਖੀ ਵਾਲੇ ਪਾਸੇ ਕਿਵੇਂ ਜਾਓਗੇ?
ਹੂੰ
ਇੱਕ ਜਿਹੜੀ ਦੂਜੀ ਰੂਪਰੇਖਾ ਇਹ ਹੈ ਵੀ ਬਾਰਾਂ ਵਜੇ ਤੋਂ ਲੈ ਕੇ ਦੂਜੇ ਦਿਨ ਦੇ ਬਾਰਾਂ ਵਜੇ ਤੱਕ, ਉਹ ਵੀ ਸਾਰੇ ਹੋਟਲਾਂ ਦੀ ਮਰਿਆਦਾ ਹੈ। ਤੁਸੀਂ ਸਰਾਂ ਦਾ ਕਿਰਾਇਆ ਲੈ ਹੀ ਨਹੀਂ ਸਕਦੇ, ਇਹ ਤਾਂ ਵੰਡਣ ਵਾਲੀ ਥਾਂ ਸੀਗੀ ਵੀ ਜਿੱਥੇ ਦੌਲਤ ਵੰਡੀ ਜਾਂਦੀ ਸੀ, ਤੁਸੀਂ ਉੱਥੋਂ ਦੌਲਤ ਕਮਾਉਣੀ ਸ਼ੁਰੂ ਕਰ ਦਿੱਤੀ।
ਹੂੰ
ਲੰਗਰ ਦੇ ਤਲ ਤੇ ਵੀ ਤੁਸੀਂ ਭੇਦਭਾਵ ਨਹੀਂ ਕਰ ਸਕਦੇ। ਪੁਰਾਣੇ ਸਮਿਆਂ ਦੇ ਵਿੱਚ ਉਹ ਜੰਗਲ ਦੇ ਵਿੱਚ ਵੀ ਜੇ ਲੰਗਰ ਤਿਆਰ ਕਰਦੇ ਸੀ ਨਾ, ਤਾਂ ਲੰਗਰ ਤਿਆਰ ਕਰਕੇ ਉਹ ਆਵਾਜ਼ ਦਿੰਦੇ ਸੀਗੇ, ਦੇਤ ਆਵਾਜ਼ਾ ਭੂਖਾ ਕੋਈ ਆਓ ਦੇਗ ਤਿਆਗ ਤਿਆਰ ਗੁਰ ਹੋਈ। ਵੀ ਕਹਿੰਦੇ ਵੀ ਗੁਰੂ ਦੀ ਦੇਗ ਤਿਆਰ ਹੋ ਗਈ, ਕੋਈ ਭੁੱਖਾ ਤਾਂ ਨਹੀਂ ਹੈਗਾ।
ਹੂੰ
ਵੀ ਅੰਦਰ ਜਾ ਕੇ ਸਾਡੇ ਅੰਦਰ ਗੁਰਦੁਆਰਾ ਸਾਹਿਬ 'ਚ ਭੇਦਭਾਵ ਭਾਵ ਤਾਂ ਨਹੀਂ ਆਉਂਦਾ ਕਿਸੇ ਦੇ ਨਾਲ। ਉੱਥੇ ਧਿਆਨ ਦੇਣ ਦੀ ਲੋੜ ਹੈ ਸਾਨੂੰ ਜ਼ਿਆਦਾ, ਵੀ ਅਸੀਂ ਉੱਥੇ ਵੱਖਰੇ ਹੁੰਨੇ ਆ ਉਹਨਾਂ ਦੇ ਨਾਲ।
ਹੂੰ
ਕਈ ਪਿੰਡਾਂ 'ਚ ਅਠਾਰਾਂ ਅਠਾਰਾਂ ਗੁਰਦੁਆਰਾ ਸਾਹਿਬ ਨੇ ਤੇ ਪੂਰਨ ਨਹੀਂ ਹੈ।
ਹੂੰ
ਡੇਢ ਸੌ ਦੇ ਕਰੀਬ ਗੁਰ ਸਿੱਖਾਂ ਦੇ ਘਰ ਨੇ, ਚਾਰ ਗੁਰਦੁਆਰਾ ਸਾਹਿਬ ਬਣਾਏ ਨੇ। ਜੇ ਕਹਿੰਦਾ ਕੋਈ ਰਾਤ ਨੂੰ ਕੱਟਣ ਨੂੰ ਆ ਜੇ ਤਾਂ ਰਾਤ ਰਹਿਣ ਦੀ ਜਗ੍ਹਾ ਨਹੀਂ ਹੈਗੀ, ਉਹਦੀ ਬਜਾਏ ਤੁਸੀਂ ਇੱਕ ਬਣਾਓ।
ਹੂੰ
ਵੈਸੇ ਤਾਂ ਮੇਲ ਖਾਂਦਾ ਹੀ ਨਹੀਂ ਕੇਸਰੀ ਭਗਵੇ ਦੇ ਨਾਲ, ਉਹਦਾ ਬੜਾ ਪਹਿਰਾਵਾ ਹੈ, ਫਰਕ ਹੈ, ਕੇਸਰੀ ਵੱਖਰਾ ਹੈ, ਭਗਵਾ ਵੱਖਰਾ ਹੈ।
ਹੂੰ
ਪਰ ਚਲੋ ਜੇ ਤੁਸੀਂ ਇਹ ਕਰ ਵੀ ਲੈਂਦੇ ਹੋ, ਪਰ ਇਹ ਉੱਪਰੋਂ ਉੱਪਰੋਂ ਫਰਕ ਹੈ। ਨਹੀਂ, ਜੇ ਇਕੱਲਾ ਅਸੀਂ ਇਹੀ ਦੇਖਾਂਗੇ ਵੀ ਰੰਗ ਉਹਦੇ ਨਾਲ ਮੇਲ ਖਾਂਦਾ ਵੀ ਸਾਨੂੰ ਭੁਲੇਖਾ ਲੱਗਦਾ, ਫਿਰ ਤਾਂ ਸਾਡੇ ਜਿਹੜੇ ਅਸਥਾਨ ਨੇ ਉਹਨਾਂ ਦੇ ਨਾਮ ਵੀ ਮੇਲ ਖਾਂਦੇ ਨੇ ਉਹਨਾਂ ਦੇ ਨਾਲ ਬਿਲਕੁਲ, ਵੀ ਜਿਵੇਂ ਦੀ ਹਰਿਮੰਦਰ ਸਾਹਿਬ ਹੈ ਜਾਂ ਹਰ ਕੀ ਪੌੜੀ ਹੈ ਜਾਂ ਅਠਸਠ ਤੀਰਥ ਹੈ।
ਸਿੱਖਾਂ ਦੇ ਵਿੱਚ ਪ੍ਰਮਾਣਿਤ ਰੰਗ ਹੈ ਕੋਈ? ਕੋਈ ਰੰਗਾਂ ਨੂੰ ਪ੍ਰਮਾਣਤਾ ਦਿੱਤੀ ਗਈ ਹੈ ਸਿੱਖ ਕੌਮ ਦੇ ਵਿੱਚ ਕਿ ਆਹੀ ਰੰਗ ਸਿੱਖਾਂ ਦੇ ਜਿਹੜੇ ਜਾਂ ਸਿੱਖ ਧਰਮ ਦੇ ਵਿੱਚ ਪ੍ਰਮਾਣਿਤ ਹੋਣਗੇ? ਕੋਈ ਕੋਈ ਹੈ ਫਿਕਸ?
ਸਾਰੇ ਰੰਗਾਂ ਨੂੰ ਮੰਨਦੇ ਨੇ, ਪਰ ਮੁੱਖ ਪ੍ਰਮੁੱਖ ਚਾਰ ਮੰਨਦੇ ਨੇ। ਵੀ
ਸਿੱਖ ਕੌਮ ਦੇ ਵਿੱਚ ਸਮੇਂ-ਸਮੇਂ ਦੇ ਉੱਤੇ ਬਹੁਤ ਸਾਰੇ ਅਜਿਹੇ ਮਸਲੇ ਬਣਦੇ ਜਿਨ੍ਹਾਂ ਨੂੰ ਸੁਧਾਰਨ ਦੇ ਲਈ ਗੱਲ ਕੀਤੀ ਜਾਂਦੀ ਹੈ, ਜਿਨ੍ਹਾਂ ਮਸਲਿਆਂ ਦੇ ਉੱਤੇ ਚਰਚਾ ਦੀ ਲੋੜ ਪੈਂਦੀ ਹੈ। ਬੀਤੇ ਦਿਨਾਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੋਂ ਇੱਕ ਫਰਮਾਨ ਆਉਂਦਾ ਹੈ ਤੇ ਇਸ ਫਰਮਾਨ ਦੇ ਵਿੱਚ ਕਿਹਾ ਜਾਂਦਾ ਹੈ ਕਿ ਨਿਸ਼ਾਨ ਸਾਹਿਬਾਨ ਦੇ ਰੰਗ ਜਿਹੜੇ ਨੇ ਬਦਲ ਦਿੱਤੇ ਜਾਣਗੇ। ਕੇਸਰੀ ਅਤੇ ਸਰਮਈ ਰੰਗ ਸਿੱਖਾਂ ਦੇ ਰੰਗ ਨੇ, ਪਰ ਇਹਨਾਂ ਸਾਰਿਆਂ ਦੇ ਵਿੱਚੋਂ ਜਦੋਂ ਬਦਲ ਦਿੱਤਾ ਜਾਂਦਾ ਤੇ ਕਿਹਾ ਜਾਂਦਾ ਕਿ ਕੇਸਰੀ ਤੇ ਬਸੰਤੀ ਰੰਗ ਦੇ ਵਿੱਚ ਫਰਕ ਹੈ। ਸੋ ਕੇਸਰੀ ਨਿਸ਼ਾਨ ਸਾਹਿਬ ਉਤਾਰ ਦਿੱਤੇ ਜਾਂਦੇ ਨੇ ਤੇ ਬਸੰਤੀ ਰੰਗ ਦੇ ਨਿਸ਼ਾਨ ਸਾਹਿਬ ਚੜ੍ਹਾ ਦਿੱਤੇ ਜਾਂਦੇ ਨੇ। ਬੀਤੇ ਦਿਨਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਤੇ ਵੱਖੋ ਵੱਖਰੇ ਧਾਰਮਿਕ ਸਥਾਨਾਂ ਦੇ ਉੱਤੋਂ ਨਿਸ਼ਾਨ ਸਾਹਿਬਾਨ ਬਦਲ ਦਿੱਤੇ ਗਏ ਨੇ। ਗੱਲਬਾਤ ਕਰਾਂਗੇ ਕਿ ਕੌਮ ਦੇ ਵਿੱਚ ਬਹੁਤ ਵੱਡੇ ਮਸਲੇ, ਕੌਮ ਦੇ ਵਿੱਚ ਅੱਜ ਵੀ ਦੁਬਿਧਾ ਹੈ ਕਿ ਦੋਹਰਾ ਸਾਹਿਬ ਕਿੱਥੇ ਪੜ੍ਹਿਆ ਜਾਂਦਾ, ਆਨੰਦ ਸਾਹਿਬ ਕਿੱਥੇ ਪੜ੍ਹਿਆ ਜਾਂਦਾ, ਕਿੱਥੇ ਨਹੀਂ ਪੜ੍ਹਿਆ ਜਾਂਦਾ। ਅਜਿਹੇ ਮਸਲਿਆਂ ਦੇ ਵਿਚਕਾਰ ਜਦੋਂ ਰੰਗਾਂ ਦੇ ਉੱਤੇ ਚਰਚਾ ਹੋਣ ਲੱਗਦੀ ਹੈ ਤੇ ਕਿੰਨੀ ਕੁ ਜ਼ਰੂਰੀ ਹੈ। ਕਈ ਬੁੱਧੀਜੀਵੀਆਂ ਦੇ ਵੱਲੋਂ, ਕਈ ਪੰਥ ਪ੍ਰਸਿੱਧ ਸ਼ਖਸੀਅਤਾਂ ਦੇ ਵੱਲੋਂ ਇਸ ਨੂੰ ਲੈ ਕੇ ਸਵਾਲ ਖੜ੍ਹੇ ਕੀਤੇ ਗਏ। ਗੱਲਬਾਤ ਕਰਾਂਗੇ। ਗਿਆਨੀ ਗੁਰਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨੀ ਜੀ, ਸਵਾਲ ਹਰ ਚੀਜ਼ ਦੇ ਉੱਤੇ ਮੈਨੂੰ ਲੱਗਦਾ ਕਿ ਸਿੱਖ ਕੌਮ ਦੇ ਵਿੱਚ ਹੁੰਦੇ ਨੇ ਤੇ ਹੋਣੇ ਵੀ ਚਾਹੀਦੇ ਨੇ। ਸਵਾਲ ਰੰਗਾਂ ਨੂੰ ਲੈ ਕੇ ਹੋਇਆ, ਕਹਿੰਦੇ ਕਿ ਨਿਸ਼ਾਨ ਸਾਹਿਬ ਦਾ ਰੰਗ ਬਦਲ ਦਿਓ। ਦਰਬਾਰ ਸਾਹਿਬ ਜੋ ਦੋ ਨਿਸ਼ਾਨ ਸਾਹਿਬ ਸੀ, ਉਹਨਾਂ ਦੋਹਾਂ ਨਿਸ਼ਾਨ ਸਾਹਿਬਾਂ ਦੇ ਰੰਗ ਬਦਲ ਦਿੱਤੇ ਗਏ, ਬਸੰਤੀ ਰੰਗ ਦੇ ਕਰ ਦਿੱਤੇ ਗਏ। ਕਹਿੰਦੇ ਕੇਸਰੀ ਰੰਗ ਆਰ ਐਸ ਐਸ ਦੇ ਨਾਲ ਮੈਚ ਖਾਂਦਾ ਹੈ। ਇਸ ਤੇ ਜ਼ਰੂਰ ਚਾਨਣਾ ਪਾਇਓ ਕਿ ਕੀ ਰੰਗਾਂ ਦੀ ਦੁਵਿਧਾ ਕੀ ਹੈ।
ਨਹੀਂ, ਜੇ ਇਕੱਲਾ ਅਸੀਂ ਇਹੀ ਦੇਖਾਂਗੇ ਵੀ ਰੰਗ ਉਹਦੇ ਨਾਲ ਮੇਲ ਖਾਂਦਾ ਵੀ ਸਾਨੂੰ ਭੁਲੇਖਾ ਲੱਗਦਾ, ਫਿਰ ਤਾਂ ਸਾਡੇ ਜਿਹੜੇ ਅਸਥਾਨ ਨੇ ਉਹਨਾਂ ਦੇ ਨਾਮ ਵੀ ਮੇਲ ਖਾਂਦੇ ਨੇ ਉਹਨਾਂ ਦੇ ਨਾਲ ਬਿਲਕੁਲ। ਵੀ ਜਿਵੇਂ ਦੀ ਹਰਿਮੰਦਰ ਸਾਹਿਬ ਹੈ ਜਾਂ ਹਰ ਕੀ ਪੌੜੀ ਹੈ ਜਾਂ ਅਠਸਠ ਤੀਰਥ ਹੈ, ਵੀ ਚਲੋ ਠੀਕ ਹੈ ਤੁਸੀਂ ਰੰਗਾਂ ਦਾ ਰੰਗ ਦੇ ਉੱਤੇ ਕਰ ਵੀ ਲਿਆ, ਫਿਰ ਉੱਥੇ ਕੀ ਕਰੋਗੇ?
ਹੂੰ ਜੀ
ਵੀ ਜਿਹੜਾ ਸਾਡਾ ਭੇਦ ਹੈ ਉਹ ਰਾਈਟ ਤੇ ਕੰਪਲੀਟ ਦਾ, ਵੀ ਜਿਵੇਂ ਦੀ ਮੰਦਰ ਹੈ ਜਾਂ ਕੋਈ ਵੀ ਮੱਤ ਹੈ, ਜਿੰਨੇ ਵੀ ਅਸਥਾਨ ਨੇ ਸਾਰੇ ਸਹੀ ਨੇ, ਪਰ ਜਿਹੜਾ ਸਿੱਖ ਹੈ ਉੱਥੇ ਇੱਕ ਪੂਰਨਤਾਈ ਹੈ।
ਹੂੰ
ਵੀ ਜੇ ਪੂਰਨਤਾਈ ਦੀਆਂ ਦੋ ਹੀ ਨਿਸ਼ਾਨੀਆਂ ਨੇ, ਇੱਕ ਤਾਂ ਇਹ ਹੈ ਵੀ ਸਭ ਕੁਝ ਹੋਵੇ, ਵੀ ਜਿਵੇਂ ਦੀ ਲੰਗਰ ਵੀ ਹੈ, ਸਰੋਵਰ ਵੀ ਨੇ, ਸਰਾਵਾਂ ਵੀ ਨੇ, ਅਕਾਲ ਤਖਤ ਸਾਹਿਬ ਵੀ ਹੈ ਵੀ ਜਿੱਥੇ ਅਸੀਂ ਸਮੇਂ 'ਤੇ ਜੰਗ ਵੀ ਕਰਨ ਦੀ ਪ੍ਰੇਰਨਾ ਮਿਲਦੀ ਹੈ, ਕੀਰਤਨ ਕਥਾ ਕੀਰਤਨ ਹੈ, ਬੰਦਗੀ ਵਾਲੇ ਪਾਸੇ ਵੀ ਹੈ, ਪਾਣੀ ਵੀ ਹੈ, ਸਭ ਕੁਝ ਹੋਵੇ ਜਿੱਥੇ।
ਹੂੰ ਹੂੰ ਹੂੰ
ਤੇ ਦੂਸ ਜਿਵੇਂ ਦੀ ਹੁਣ ਬਾਕੀ ਦੇ ਅਸਥਾਨ ਨੇ, ਤੁਸੀਂ ਜਾ ਕੇ ਦੇਖੋ, ਮੈਂ ਖੁਦ ਜਾ ਕੇ ਦੇਖਿਆ ਕਾਸ਼ੀ ਵਿਸ਼ਵਨਾਥ ਦੇ ਮੰਦਿਰ, ਉੱਥੇ ਜੋੜਾ ਰੱਖਣ ਦੀ ਵੀ ਜਗ੍ਹਾ ਨਹੀਂ ਹੈਗੀ ਸੀ।
ਹੂੰ ਹੂੰ
ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੋੜਾ ਕਿੱਥੇ ਰੱਖੀਏ? ਉਹ ਕਹਿੰਦੇ ਵੀ ਤੁਸੀਂ ਪ੍ਰਸ਼ਾਦ ਲੈ ਜਾਓ। ਦੁਕਾਨ ਵਾਲੇ ਕਹਿੰਦੇ ਵੀ ਅਸੀਂ ਤੁਹਾਡਾ ਜੋੜਾ ਰਖਾ ਲੈਂਦੇ ਹਾਂ। ਮੈਂ ਕਿਹਾ ਵੀ ਪ੍ਰਸ਼ਾਦ ਅਸੀਂ ਸ਼ਰਧਾ ਵਾਸਤੇ ਲਿਜਾ ਸਕਦੇ ਹਾਂ, ਜੋੜੇ ਰੱਖਣ ਵਾਸਤੇ ਪ੍ਰਸ਼ਾਦ ਥੋੜ੍ਹਾ ਲੈ ਕੇ ਜਾਣਾ।
ਹੂੰ
ਫਿਰ ਇੱਕ ਸਿੰਘ ਖੜ੍ਹਾ, ਮੈਂ ਅੰਦਰ ਗਿਆ, ਫਿਰ ਮੈਂ ਖੜ੍ਹਾ, ਉਹ ਅੰਦਰ ਗਿਆ।
ਹੂੰ
ਤੇ ਉਹ ਜਿਹੜਾ ਸਾਡਾ ਇੱਕ ਤਾਂ ਇਹ ਨਿਸ਼ਾਨੀ ਹੈ ਵੀ ਜਿੱਥੇ ਸਾਰਾ ਕੁਝ ਹੋਵੇ, ਵੀ ਜੋੜੇ ਰੱਖਣ ਦਾ ਪ੍ਰਬੰਧ ਵੀ ਹੈ, ਜਿਹੜੇ ਤੁਸੀਂ ਸਾਧਨ ਤੇ ਆਏ ਹੋ ਉਹ ਵੀ ਤੁਹਾਡਾ ਤੁਸੀਂ ਖੜ੍ਹਾ ਕਰਨ ਦਾ ਪ੍ਰਬੰਧ ਹੈ। ਦੂਜਾ ਹੈਗਾ ਸਾਰਿਆਂ ਦੇ ਵਾਸਤੇ।
ਹੂੰ
ਸਨਾਤਨ ਮਤ ਦੇ ਵਿੱਚ ਸਾਰਿਆਂ ਦੇ ਵਾਸਤੇ ਨਹੀਂ ਹੈਗਾ ਮੰਦਰ। ਹੁਣ ਜਿਵੇਂ ਦੀ ਤੁਸੀਂ ਰਾਮ ਮੰਦਰ ਦੀ ਨੀਂਹ ਵੀ ਰੱਖੀ, ਜਿਹੜਾ ਰਾਸ਼ਟਰਪਤੀ ਹੈ ਤੁਸੀਂ ਲਗਾ ਵੀ ਦਿੱਤਾ ਸ਼ੂਦਰਾਂ ਦੇ ਵਿੱਚੋਂ, ਪਛੜੀਆਂ ਜਾਤੀਆਂ ਦੇ ਵਿੱਚੋਂ, ਪਰ ਜਦੋਂ ਤੁਸੀਂ ਨੀਂਹ ਰੱਖੀ ਉਹਨੂੰ ਸੱਦਿਆ ਨਹੀਂ ਹੈਗਾ ਉੱਥੇ।
ਹੂੰ ਹੂੰ।
ਤੇ ਜਦੋਂ ਤੁਸੀਂ ਉਦਘਾਟਨ ਕੀਤਾ, ਹੁਣ ਜਿਹੜੀ ਇਸ ਟਾਈਮ ਦੀ ਰਾਸ਼ਟਰਪਤੀ ਹੈ ਦ੍ਰੋਪਦੀ ਮੁਰਮੂ, ਉਹਨੂੰ ਨਹੀਂ ਸੱਦਿਆ ਤੁਸੀਂ ਨਾਲ, ਜਦ ਕਿ ਪਹਿਲਾ ਸਿਟੀਜ਼ਨ ਤਾਂ ਉਹੀ ਹੈ।
ਹੂੰ।
ਉਹ ਬਕਾਇਦਾ ਦਰਬਾਰ ਸਾਹਿਬ ਆ ਕੇ ਗਈ ਹੈ।
ਹੂੰ।
ਵੀ ਸਾਡਾ ਜਿਹੜਾ ਮੇਨ ਫਰਕ ਹੈ ਉਹ ਹੈਗਾ ਠੀਕ, ਤੁਸੀਂ ਬਾਕੀ ਸਾਰੇ ਮਤ ਠੀਕ ਨੇ, ਸਾਡੀ ਪੂਰਨ ਹੈ ਵੀ ਜਿੱਥੇ ਸਾਰਾ ਕੁਝ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਸਾਰਿਆਂ ਦੇ ਵਾਸਤੇ ਹੈ, ਕਿਸੇ ਨੂੰ ਰੋਕ ਨਹੀਂ ਪੈ ਸਕਦੀ।
ਹੂੰ ਹੂੰ।
ਵੀ ਜਦੋਂ ਅਸੀਂ ਉਸ ਪਾਸੇ ਜਾਵਾਂਗੇ, ਸਾਡਾ ਉਹ ਫਰਕ, ਉਹਦੇ ਨਾਲ ਸਾਡਾ ਜ਼ਿਆਦਾ ਫਰਕ ਦਿਖਾਈ ਪੈਂਦਾ ਵੀ ਇਹ ਜਿਹੜੇ ਉੱਪਰਲੇ ਰੰਗਾਂ ਵਾਲੇ ਮਸਲੇ ਹੈ ਇਹ ਠੀਕ ਹੈ। ਹੁਣ ਅਕਾਲ ਤਖਤ ਸਾਹਿਬ ਤੋਂ ਤੁਸੀਂ ਹੁਕਮਨਾਮਾ ਜਾਂ ਗੁਰਮਤਾ ਜਾਰੀ ਹੋ ਜਾਂਦਾ, ਫਿਰ ਉਹਨੂੰ ਮੰਨਣਾ ਪੈਂਦਾ ਸਿੱਖ ਨੂੰ, ਪਰ ਇਹ ਵਿਵਾਦ ਵਾਲੀ ਚੀਜ਼ ਨਹੀਂ ਹੈ ਇੰਨੀ।
ਹੂੰ।
ਗਹਿਰੇ ਸਾਡੇ ਸਾਨੂੰ ਉੱਥੇ ਧਿਆਨ ਦੀ ਦੇਣ ਦੀ ਲੋੜ ਹੈ ਵੀ ਅਸੀਂ ਹੁਣ ਜਿਵੇਂ ਦੀ ਤੁਸੀਂ ਦੇਖੋ ਪਿੰਡਾਂ ਦੇ ਵਿੱਚ ਨਾ ਕੀ ਹੈ ਵੀ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ ਬਣਾ ਕੇ ਕਈ ਸ਼੍ਰੇਣੀਆਂ ਨੂੰ ਵੱਖ ਪਾਸੇ ਕਰਤਾ।
ਹੂੰ।
ਉਹ ਜੇ ਤੁਸੀਂ ਗੁਰਦੁਆਰਾ ਬਣਾ ਲਿਆ ਤਾਂ ਉਹ ਤੁਹਾਡਾ ਠੀਕ ਗੁਰਦੁਆਰਾ ਹੋ ਜਾਊਗਾ, ਪੂਰਨ ਗੁਰਦੁਆਰਾ ਨਹੀਂ ਹੈਗਾ। ਤੁਸੀਂ ਕਿਸੇ ਨੂੰ ਬਾਹਰ ਨਹੀਂ ਕੱਢ ਸਕਦੇ ਗੁਰਦੁਆਰੇ ਦੇ ਵਿੱਚੋਂ ਜਾਤ ਦੇ ਆਧਾਰ ਤੇ।
ਹੂੰ।
ਜੇ ਤੁਸੀਂ ਹੁਣ ਜੇ ਹੁਣ ਗੁਰੂ ਗੋਬਿੰਦ ਸਿੰਘ ਜੀ ਆ ਜਾਣ ਤਾਂ ਤੁਸੀਂ ਉਹ ਬਾਬਾ ਜੀਵਨ ਸਿੰਘ ਦੇ ਆਧਾਰ ਤੇ ਤੁਸੀਂ ਉਹ ਇੱਕ ਤਬਕੇ ਨੂੰ ਬਾਹਰ ਕੱਢਤਾ, ਤਾਂ ਉਹ ਤਾਂ ਹੋ ਹੀ ਨਹੀਂ ਸਕਦਾ ਵੀ ਬਾਬਾ ਜੀਵਨ ਸਿੰਘ ਨਾਲ ਰਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ। ਜੀ ਗੁਰੂ ਗੋਬਿੰਦ ਸਿੰਘ ਜੀ ਵਾਸਤੇ ਸਾਰੇ ਉਪਦੇਸ਼ ਚੌ ਵਰਨਾ ਕੋ ਸਾਂਝਾ, ਸਾਂਝਿਆਂ ਸਾਰਿਆਂ ਦਾ ਉਪਦੇਸ਼ ਹੈ।
ਹੂੰ।
ਇਸ ਵਾਸਤੇ ਸਾਡੀ ਸਾਡੇ ਵਿੱਚ ਕਮਜ਼ੋਰੀ ਵੀ ਇਸ ਵਾਸਤੇ ਆ ਗਈ ਵੀ ਜਦੋਂ ਸਾਡੇ ਅਸਥਾਨ ਠੀਕ ਬਣ ਗਏ।
ਹੂੰ।
ਹੁਣ ਅਸਥਾਨ ਬਹੁਤ ਨੇ ਪਿੰਡਾਂ ਦੇ ਵਿੱਚ, ਕਈ ਪਿੰਡਾਂ 'ਚ ਅਠਾਰਾਂ ਅਠਾਰਾਂ ਗੁਰਦੁਆਰਾ ਸਾਹਿਬ ਨੇ ਤੇ ਪੂਰਨ ਨਹੀਂ ਹੈ।
ਹੂੰ। ਹੂੰ।
ਕਮ ਉਹਨੂੰ ਬਜਾਏ ਇਹ ਹੈ ਵੀ ਅਸਥਾਨ ਥੋੜ੍ਹੇ ਹੋਣ ਪਰ ਪੂਰਨ ਸਥਾਨ ਹੋਣ। ਮੈਂ ਇੱਕ ਮੈਨੂੰ ਯਾਦ ਹੈ ਵੀ ਉੱਥੇ ਗਏ ਅਸੀਂ ਅਯੋਧਿਆ ਦੇ ਵਿੱਚ।
ਹੂੰ।
ਅਯੋਧਿਆ ਦੇ ਨਾਲ ਹੀ ਫੈਜ਼ਾਬਾਦ ਹੈ, ਉੱਥੇ ਸਿੱਖਾਂ ਦੀ ਆਬਾਦੀ ਹੈ, ਅਯੋਧਿਆ ਦੇ ਵਿੱਚ ਨਹੀਂ ਹੈਗੀ ਆਬਾਦੀ ਇੰਨੀ।
ਹੂੰ।
ਉੱਥੇ ਬਾਬਾ ਮਹਿੰਦਰ ਸਿੰਘ ਮਿਲੇ, ਉਹ ਕਹਿੰਦੇ ਡੇਢ ਸੌ ਦੇ ਕਰੀਬ ਘਰ ਨੇ, ਚਾਰ ਗੁਰਦੁਆਰਾ ਸਾਹਿਬ ਨੇ, ਜੇ ਰਾਤ ਕੱਟਣੀ ਪੈ ਜੇ, ਅਸੀਂ ਜਾਂਦੇ ਸੀ ਇੱਕ ਗੁਰਦੁਆਰੇ ਦੇ ਵਿੱਚ, ਉਹ ਕਹਿੰਦੇ ਦੂਜੇ ਗੁਰਦੁਆਰੇ ਚਲੇ ਜਾਓ, ਦੂਜੇ ਵਾਲੇ ਕਹਿੰਦੇ ਤੀਜੇ ਚਲੇ ਜਾਓ।
ਹੂੰ। ਹੂੰ।
ਉਹ ਕਹਿੰਦਾ ਡੇਢ ਸੌ ਦੇ ਕਰੀਬ ਗੁਰ ਸਿੱਖਾਂ ਦੇ ਘਰ ਨੇ, ਚਾਰ ਗੁਰਦੁਆਰਾ ਸਾਹਿਬ ਬਣਾਏ ਨੇ, ਜੇ ਕਹਿੰਦਾ ਕੋਈ ਰਾਤ ਨੂੰ ਕੱਟਣ ਨੂੰ ਆ ਜੇ ਤਾਂ ਰਾਤ ਰਹਿਣ ਦੀ ਜਗ੍ਹਾ ਨਹੀਂ ਹੈਗੀ।
ਹੂੰ।
ਉਹਦੀ ਬਜਾਏ ਤੁਸੀਂ ਇੱਕ ਬਣਾਓ। ਵੀ ਸਾਡਾ ਜਦੋਂ ਨਾਲੇ ਜਦੋਂ ਇਹ ਹੈ ਵੀ ਜਦੋਂ ਹੁਣ ਜਦੋਂ ਤੁਸੀਂ ਪੂਰਨ ਵਾਲੇ ਪਾਸੇ ਜਾਓਗੇ ਤਾਂ ਤੁਹਾਨੂੰ ਬਲ ਮਿਲੂਗਾ। ਇਹ ਜਿਹੜੀ ਤੁਸੀਂ ਸਹੀ ਹੋਣ ਵਾਲੀ ਮਰਿਆਦਾ ਹੈ, ਇਹ ਸਨਾਤਨ ਮਤ ਵਾਲੀ ਮਰਿਆਦਾ ਕਰ ਲਈ ਹੈ, ਇਹਦੇ ਨਾਲ ਸਿੱਖਾਂ ਦੇ ਵਿੱਚ ਕੋਈ ਬਲ ਨਹੀਂ ਰਹਿੰਦਾ।
ਹੂੰ। ਹੋਰ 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 ਕਹਿੰਦੇ ਜੀ ਫਰਕ ਕਿੱਥੇ ਕਿੱਥੇ ਆਉਂਦਾ? ਤੁਸੀਂ ਲਾ ਲਓ, ਤੁਸੀਂ ਗੱਲ ਕਰਤੀ ਕਿ ਸਨਾਤਨ ਤੇ ਸਿੱਖਾਂ 'ਚ ਫਰਕ ਹੈ ਕਿ ਸਿੱਖ ਜਿਹੜਾ ਉਹ ਕੰਪਲੀਟ ਹੈ ਤੇ ਸਨਾਤਨ ਠੀਕ ਹੈ, ਸਹੀ ਤੇ ਕੰਪਲੀਟ ਦਾ ਫਰਕ ਆ। ਹੋਰ ਹੋਰ ਇਹ ਸੰਦਰਭ ਕਿੱਥੋਂ ਕਿੱਥੋਂ ਕੱਢੋਗੇ? ਬਹੁਤ ਚੀਜ਼ਾਂ ਜਿਹੜੀਆਂ ਨੇ ਰਲਾਵੀਆਂ ਚਲਾਈਆਂ ਜਾਂਦੀਆਂ ਨੇ, ਕਿਹਾ ਜਾਂਦਾ ਕਿ ਸਿੱਖਾਂ ਦਾ ਪਹਿਰਾਵਾ ਜਿਹੜਾ ਏ ਉਹ ਪਹਿਲਾਂ ਹਿੰਦੂਆਂ ਵਰਗਾ ਸੀ, ਹਿੰਦੂਆਂ ਦੇ ਵਿੱਚੋਂ ਸਿੱਖ ਨਿਕਲੇ ਨੇ, ਇਹ ਸਾਰੀਆਂ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਨੇ। ਫਿਰ ਇਹਨੂੰ ਕਿਵੇਂ ਕਿਵੇਂ ਇਹਨਾਂ ਵਿੱਚ ਫਰਕ ਪੈਦਾ ਕਰੋਗੇ?
ਨਹੀਂ, ਉਹ ਜਿਹੜਾ ਸਵਾਲ ਉਠਾਉਂਦੇ ਆ ਵੀ ਤੁਸੀਂ ਸਾਡੇ ਚੋਂ ਨਿਕਲੇ ਹੋ, ਉਹ ਉੱਥੇ ਸਵਾਲ ਇਹ ਅਸੀਂ ਨਾ ਕਈ ਵਾਰੀ ਹਰ ਗੱਲ ਦਾ ਜਵਾਬ ਲੱਭਣ ਤੁਰ ਪੈਂਦੇ ਹਾਂ।
ਹੂੰ।
ਉਹ ਇਹ ਹੈ ਵੀ ਸਹੀ ਗੱਲ ਸਵਾਲ ਦਾ ਜਵਾਬ ਹੁੰਦਾ, ਗਲਤ ਸਵਾਲ ਤੇ ਸਵਾਲ ਹੁੰਦਾ ਵੀ ਅਸੀਂ ਤੁਹਾਡੇ ਚੋਂ ਕਿਉਂ ਨਿਕਲੇ ਹਾਂ, ਵੀ ਤੁਸੀਂ ਦੱਸੋ ਵੀ ਕਿਉਂਕਿ ਤੁਸੀਂ ਠੀਕ ਸੀਗੇ, ਅਸੀਂ ਜਿਹੜਾ ਸਾਨੂੰ ਪਹਿਰਾਵਾ ਦਿੱਤਾ ਹੈ ਜਾਂ ਸਾਡਾ ਕੁਝ ਵੀ ਹੈ, ਸਾਡਾ ਪ੍ਰਸ਼ਾਦ ਵੀ ਹੈ।
ਹੂੰ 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 ਹੂੰ
ਹੁਣ ਕਈ ਥਾਵਾਂ ਤੇ ਤੁਸੀਂ ਦੇਖੋਗੇ ਵੀ ਸ਼ਰਾਬ ਦਾ ਪ੍ਰਸ਼ਾਦ ਮਿਲਦਾ, ਕਈ ਥਾਵਾਂ ਤੇ ਮਾਂਸ ਦਾ ਮਿਲਦਾ, ਗਿਰੀ ਦਾ ਮਿਲਦਾ।
ਹੂੰ
ਵੀ ਉਹ ਹੁਣ ਤੁਸੀਂ ਸਾਡਾ ਜਿਹੜਾ ਕੜਾਹ ਪ੍ਰਸ਼ਾਦ ਹੈ, ਇਹ ਬੱਚੇ ਦੇ ਮੂੰਹ ਦੇ ਵਿੱਚ ਵੀ ਪੈ ਜਾਊਗਾ, ਬਜ਼ੁਰਗ ਦੇ ਮੂੰਹ ਦੇ ਵਿੱਚ ਵੀ ਪੈ ਜਾਊਗਾ।
ਹੂੰ
ਇਹ ਪੂਰਨ ਹੈ, ਇਹ ਨਹੀਂ ਹੈ ਕਿ ਵੀ ਉਹ ਗਲਤ ਨੇ, ਉਹ ਠੀਕ ਨੇ, ਠੀਕ ਹੈ, ਪਰ ਉਹ ਕਿਸੇ ਇੱਕ ਸੀਮਾ ਤੱਕ ਹੀ ਠੀਕ ਹੈ ਵੀ ਜਵਾਨ ਖਾ ਲੂਗਾ।
ਹੂੰ ਹੂੰ
ਹੁਣ ਬੱਚੇ ਨੂੰ ਥੋੜਾ ਪਿਆਇਆ ਜਾ ਸਕਦਾ, ਨਾ ਨਾ ਮਾਂਸ ਖਵਾਇਆ ਜਾ ਸਕਦਾ, ਨਾ ਸ਼ਰਾਬ ਪਿਆਈ ਜਾ ਸਕਦੀ ਹੈ। ਤੇ ਕੜਾਹ ਪ੍ਰਸ਼ਾਦ ਤਾਂ ਸਾਰਿਆਂ ਦੇ ਵਾਸਤੇ ਹੈ। ਇਸ ਵਾਸਤੇ ਜਿਵੇਂ ਦੀ ਸਾਡਾ ਜਿਹੜਾ ਪਹਿਰਾਵਾ ਹੈ ਜਾਂ ਜਿਹੜੇ ਮਹਾਰਾਜ ਨੇ ਕਕਾਰ ਦਿੱਤੇ ਨੇ, ਉਹ ਸਿੱਖ ਨੂੰ ਪੂਰਨ ਕਰਨ ਵਾਲੇ ਪਾਸੇ ਹੈ ਵੀ ਤੁਸੀਂ ਕੰਪਲੀਟ ਹੋਣਾ ਹੈ।
ਹੂੰ
ਹੁਣ ਜੇ ਤੁਸੀਂ ਇੱਕ ਹੋਰ ਵੀ ਦੇਖੋਗੇ, ਜਿਹੜਾ ਸਾਡੀ ਸਾਨੂੰ ਅਸੀਂ ਸੱਚ ਵੀ ਬੋਲਦੇ ਹਾਂ, ਤਾਂ ਹੁਣ ਤੁਸੀਂ ਅਕਸਰ ਜਿਹੜਾ ਇੱਕ ਨਾ ਪੱਛ ਪੱਛਮ ਦੀ ਕਹਾਵਤ ਹੈ ਵੀ ਸੱਚਾਈ ਦੀ ਜੜ ਕੌੜੀ ਹੁੰਦੀ ਹੈ, ਟਰੁੱਥ ਟੇਸਟਸ ਬਿਟਰ।
ਹੂੰ
ਤੇ ਪਰ ਜਿਹੜੀ ਗੁਰਬਾਣੀ ਦੀ ਸੱਚਾਈ ਹੈ ਉਹ ਸੱਚ ਵੀ ਹੈ, ਨਾਲ ਮਿਠਾਸ ਵੀ ਹੈ, ਵੀ ਮਿਠਾਸ ਦੇ ਨਾਲ ਬੋਲਣਾ ਸੱਚਾਈ, ਕਿਧਰੇ ਵੀ ਕੁੜੱਤਣ ਨਹੀਂ ਵਰਤਣੀ, ਉਹ ਕੰਪਲੀਟ ਹੈ।
ਹੂੰ
ਸਾਡੇ ਬੋਲਣ ਦੇ ਵਿੱਚ ਵੀ ਕੰਪਲੀਟ, ਸਾਨੂੰ ਜਿਹੜਾ ਸਾਡਾ ਹੈਗਾ ਪਹਿਰਾਵੇ ਦੇ ਤਲ ਤੇ ਵੀ ਇਸ ਤਰ੍ਹਾਂ ਦਾ ਹੀ ਪਹਿਰਾਵਾ ਦੇਣਾ, ਸ਼ਸਤਰ ਦੇਣੇ ਵੀ ਜਿਹੜੇ ਕੰਪਲੀਟ ਵਾਲੇ ਪਾਸੇ ਜਾਣਾ, ਸਥਾਨ ਵੀ ਬਣਾਉਣੇ, ਸਭ ਕੁਝ ਕਰਨਾ, ਉਹ ਕੰਪ- ਸਾਡੇ ਵਾਲੇ ਪਾਸੇ ਕੰਪਲੀਟ ਦਾ।
ਹੂੰ
ਹੁਣ ਅਸੀਂ ਇਹ ਉੱਪਰੋਂ ਉੱਪਰੋਂ ਵਿਵਾਦ ਹੈਗਾ ਵੀ ਰੰਗ ਵੀ ਠੀਕ ਹੈ ਵੀ ਤੁਸੀਂ ਅਸੀਂ ਉਹਦੇ ਨਾਲ ਸਾਡਾ ਮੇਲ ਖਾ, ਵੈਸੇ ਤਾਂ ਮੇਲ ਖਾਂਦਾ ਹੀ ਨਹੀਂ ਕੇਸਰੀ ਭਗਵੇ ਦੇ ਨਾਲ, ਉਹਦਾ ਬੜਾ ਪਹਿਰਾਵਾ ਹੈ, ਫਰਕ ਹੈ, ਕੇਸਰੀ ਵੱਖਰਾ ਹੈ, ਭਗਵਾ ਵੱਖਰਾ ਹੈ।
ਹੂੰ
ਪਰ ਚਲੋ ਜੇ ਤੁਸੀਂ ਇਹ ਕਰ ਵੀ ਲੈਂਦੇ ਹੋ, ਪਰ ਇਹ ਉੱਪਰੋਂ ਉੱਪਰੋਂ ਫਰਕ ਹੈ। ਗਹਿਰੀ ਗਹਿਰਾਈ ਦੇ ਵਿੱਚ ਵੀ ਜਦੋਂ ਤੁਸੀਂ ਇਸ ਪਾਸੇ ਜਾਓਗੇ, ਤੁਸੀਂ ਸਾਰਿਆਂ ਨੂੰ ਤੁਸੀਂ ਗੁਰਦੁਆਰਾ ਸਾਹਿਬ 'ਚ ਤੁਹਾਡੇ ਕੋਲ
ਹੂੰ ਸਿੱਖ ਸਿੱਖਾਂ ਦੇ ਵਿੱਚ ਪ੍ਰਮਾਣਿਤ ਰੰਗ ਹੈ ਕੋਈ? ਕੋਈ ਰੰਗਾਂ ਨੂੰ ਪ੍ਰਮਾਣਤਾ ਦਿੱਤੀ ਗਈ ਹੈ ਸਿੱਖ ਕੌਮ ਦੇ ਵਿੱਚ ਕਿ ਆਹੀ ਰੰਗ ਸਿੱਖਾਂ ਦੇ ਜਿਹੜੇ ਜਾਂ ਸਿੱਖ ਧਰਮ ਦੇ ਵਿੱਚ ਪ੍ਰਮਾਣਿਤ ਹੋਣਗੇ? ਕੋਈ ਕੋਈ ਹੈ ਫਿਕਸ?
ਨਹੀਂ, ਉਹ ਤਾਂ ਸਾਰੇ ਰੰਗਾਂ ਨੂੰ ਮੰਨਦੇ ਨੇ, ਪਰ ਮੁੱਖ ਪ੍ਰਮੁੱਖ ਚਾਰ ਮੰਨਦੇ ਨੇ ਵੀ ਚਿੱਟਾ ਮੰਨਦੇ ਨੇ, ਕੇਸਰੀ ਮੰਨਦੇ ਨੇ, ਕਾਲਾ ਮੰਨਦੇ ਨੇ ਤੇ ਨੀਲਾ ਮੰਨਦੇ ਨੇ।
ਹੂੰ
ਵੀ ਆਮ ਤੌਰ ਤੇ ਜ਼ਿਆਦਾਤਰ ਜਿਹੜੇ ਸਿੱਖ ਨੇ ਉਹ ਇਹ ਚਾਰ ਰੰਗਾਂ ਨੂੰ ਚਾਰ ਰੰਗਾਂ ਨੂੰ ਹੀ ਪਹਿਨਦੇ ਨੇ। ਤੇ ਉਹ ਬਾਕੀ ਰੰਗਾਂ ਦੇ ਤਲ ਤੇ ਇਸ ਤਰ੍ਹਾਂ ਨਾਲ ਨਹੀਂ ਹੈਗਾ ਵੀ ਕੋਈ ਖਾਸ ਹੀ ਰੰਗ ਚੁਣਿਆ ਹੋਵੇ ਵੀ ਇਹ ਸਾਡਾ ਰੰਗ ਹੈਗਾ। ਪਹਿਲਾਂ ਨਿਸ਼ਾਨ ਸਾਹਿਬ ਵੀ ਹੁਣ ਕਦੀ ਚਿੱਟੇ ਰਹੇ ਨੇ, ਫਿਰ ਕੇਸਰੀ ਨੇ, ਫਿਰ ਸਮੇਂ-ਸਮੇਂ ਦੇ ਨਾਲ ਬਦਲਦੇ ਰਹੇ ਨੇ ਨਿਸ਼ਾਨ ਸਾਹਿਬ ਦੇ ਰੰਗ ਵੀ।
ਹੂੰ ਹੂੰ
ਪਰ ਇਕੱਲਾ ਇਹਦੇ ਨਾਲ ਸਾਡਾ ਤੁਸੀਂ ਰੰਗਾਂ ਦੇ ਤਲ ਤੇ ਰਲਾ ਨਹੀਂ ਬਣਦਾ ਸਾਡਾ ਵੀ ਵੀ ਰੰਗ ਵੱਖਰੇ ਹੋਣ ਨਾਲ ਸਾਡਾ ਵਖਰੇਵਾਂ ਹੋ ਜਾਊਗਾ। ਸਾਡਾ ਵਖਰੇਵਾਂ ਦੋ ਤਰ੍ਹਾਂ ਦੇ ਹੈ ਵੀ ਤੁਸੀਂ ਪੂਰਨ ਹੋਣ, ਹੁਣ ਗੁਰਦੁਆਰਾ ਸਾਹਿਬ ਬਹੁਤ ਜ਼ਿਆਦਾ ਬਣੇ ਨੇ, ਪੂਰਨ ਹੋਣ ਵਾਲੇ ਪਾਸੇ ਜਾਓ ਵੀ ਜਿੱਥੇ ਤੁਸੀਂ ਕਿਸੇ ਨੂੰ ਵੀ ਨਹੀਂ, ਸਾਰਿਆਂ ਦੇ ਤਲ ਤੇ। ਹੁਣ ਪਿੰਡਾਂ ਦੇ ਵਿੱਚ ਵੀ ਤੁਸੀਂ ਉੱਥੇ ਸੁਧਾਰ ਕਰਨ ਦੀ ਲੋੜ ਹੈ ਸਾਨੂੰ।
ਹੂੰ
ਔਰ ਗੁਰੂ ਗੋਬਿੰਦ ਸਿੰਘ ਜੀ ਤਾਂ ਹੁਣ ਇਹ ਜਿਹੜੇ ਮੰਨਦੇ ਨੇ ਸਰਬਲੋਹ ਗ੍ਰੰਥ ਨੂੰ, ਉੱਥੇ ਉਹ ਕਹਿੰਦੇ ਨੇ ਵੀ ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਉੱਥੇ ਉਹ ਕਹਿੰਦੇ ਵੀ ਮਹਾਰਾਜ ਕਿੰਨਾ ਕੁ ਤੇਜ ਦਿਓਗੇ? ਉਹ ਕਹਿੰਦੇ ਸਵਾ ਲੱਖ ਜਿੰਨਾ ਮੈਂ ਤੇਜ ਦੇਊਂਗਾ ਜਦੋਂ ਤੱਕ ਇਹ ਨਿਆਰੇ ਰਹਿਣਗੇ। ਹੁਣ ਨਿਆਰੇ ਕਿਵੇਂ ਰਹੀਏ? ਵੀ ਜਾਂ ਤਾਂ ਅਸੀਂ ਕੋਈ ਵੱਖਰੀ ਥਾਂ ਤੇ ਵਾਸਾ ਕਰਨਾ, ਨਹੀਂ, ਉਹ ਕਹਿੰਦੇ ਵੀ ਤੁਸੀਂ ਬਰਾਬਰ ਵੀ ਐਸ ਵੀ ਉਹਨਾਂ ਕੰਪਲੀਟ ਹੋਣ ਵਾਲੇ ਪਾਸੇ ਜਾਓ, ਪੂਰਨ ਹੋਣ ਵਾਲੇ ਪਾਸੇ।
ਹੂੰ ਹੂੰ।
ਜੇ ਤੁਸੀਂ ਪੂਰਨ ਹੋਣ ਵਾਲੇ ਪਾਸੇ ਜਾਓਗੇ ਤਾਂ ਤੁਹਾਡੇ ਅੰਦਰ ਬਲ ਰਹੂਗਾ, ਨਹੀਂ ਤੁਸੀਂ ਨਹੀਂ ਤੁਹਾਨੂੰ ਗੁਰੂ ਨੇ ਬਲ ਨਹੀਂ ਦੇਣਾ, ਵੀ ਤੁਹਾਡੇ ਅੰਦਰ ਤਾਕਤ ਨਹੀਂ ਰਹਿਣੀ। ਤੇ ਜਦੋਂ ਇਹ ਪੂਰਨ ਵਾਲੇ ਪਾਸੇ ਸੀਗੇ, ਪੂਰਨ ਦੇ ਤਲ ਤੇ ਤਾਂ ਇਹ ਹੈ ਵੀ ਜੇ ਤੁਸੀਂ ਲੰਗਰ ਵੀ ਵਰਤਾਰ ਲੰਗਰ ਤਿਆਰ ਕਰ ਲਿਆ ਨਾ, ਲੰਗਰ ਦੇ ਤਲ ਤੇ ਵੀ ਤੁਸੀਂ ਭੇਦਭਾਵ ਨਹੀਂ ਕਰ ਸਕਦੇ।
ਹੂੰ
ਪੁਰਾਣੇ ਸਮਿਆਂ ਦੇ ਵਿੱਚ ਉਹ ਜੰਗਲ ਦੇ ਵਿੱਚ ਵੀ ਜੇ ਲੰਗਰ ਤਿਆਰ ਕਰਦੇ ਸੀ ਨਾ, ਤਾਂ ਲੰਗਰ ਤਿਆਰ ਕਰਕੇ ਉਹ ਆਵਾਜ਼ ਦਿੰਦੇ ਸੀਗੇ, ਦੇਤ ਆਵਾਜ਼ਾ ਭੂਖਾ ਕੋਈ ਆਓ ਦੇਗ ਤਿਆਗ ਤਿਆਰ ਗੁਰ ਹੋਈ। ਵੀ ਕਹਿੰਦੇ ਵੀ ਗੁਰੂ ਦੀ ਦੇਗ ਤਿਆਰ ਹੋ ਗਈ, ਕੋਈ ਭੁੱਖਾ ਤਾਂ ਨਹੀਂ ਹੈਗਾ।
ਹੂੰ
ਕਹਿੰਦੇ ਤਾਹੇ ਸਮੇਂ ਵੈਰੀ ਸਮ ਚੱਲ ਆਵੈ ਪਰਮ ਮੀਤ ਸਮ ਮਿੱਤਰ ਛਕਾਵੇ। ਕਹਿੰਦੇ ਦੁਸ਼ਮਣ ਵੀ ਆ ਗਿਆ ਨਾ ਲੰਗਰ ਦੇ ਸਮੇਂ ਤੇ, ਵੀ ਉੱਥੇ ਭੇਦਭਾਵ ਨਹੀਂ ਕਰਨਾ, ਉਹਨੂੰ ਲੰਗਰ ਛਕਾਉਣਾ।
ਹੂੰ
ਜਿਵੇਂ ਦੀ ਭਾਈ ਕਨ੍ਹਈਆ ਜੀ ਨੇ ਸਾਰਿਆਂ ਨੂੰ ਪਾਣੀ ਪਿਆਇਆ।
ਹੂੰ
ਉਹ ਸਾਡੇ ਅੰਦਰ ਉਹ ਚੀਜ਼ ਸਾਨੂੰ ਉੱਥੇ ਧਿਆਨ ਦੇਣਾ ਚਾਹੀਦਾ ਵੀ ਅਸੀਂ ਸਨਾਤਨ ਮਤ ਦੇ ਨਾਲ ਰਲਦੇ ਜਾਂਦੇ ਹਾਂ ਕਿ ਨਹੀਂ ਰਲਦੇ ਜਾਂਦੇ।
ਹੂੰ।
ਵੀ ਅਸੀਂ ਉਹਨਾਂ ਵਰਗੀਆਂ ਦੇਖਣ ਨੂੰ ਅਸੀਂ ਵੱਖਰੇ ਲੱਗਦੇ ਹਾਂ, ਪਰ ਸਾਡੇ ਵਰਤਾਵੇ ਦੇ ਤਲ ਤੇ ਵੀ ਤੁਸੀਂ ਵੀ ਅੰਦਰ ਜਾ ਕੇ ਸਾਡੇ ਅੰਦਰ ਗੁਰਦੁਆਰਾ ਸਾਹਿਬ 'ਚ ਭੇਦਭਾਵ ਭਾਵ ਤਾਂ ਨਹੀਂ ਆਉਂਦਾ ਕਿਸੇ ਦੇ ਨਾਲ। ਉੱਥੇ ਧਿਆਨ ਦੇਣ ਦੀ ਲੋੜ ਹੈ ਸਾਨੂੰ ਜ਼ਿਆਦਾ, ਵੀ ਅਸੀਂ ਉੱਥੇ ਵੱਖਰੇ ਹੁੰਨੇ ਹਾਂ ਉਹਨਾਂ ਦੇ ਨਾਲ।
ਹੂੰ। ਹੂੰ।
ਵੀ ਸਾਡੇ ਸਥਾਨ ਸਾਰਿਆਂ ਦੇ ਵਾਸਤੇ ਹੈ ਔਰ ਸਾਡੇ ਸਥਾਨਾਂ ਤੇ ਸਭ ਕੁਝ ਹੋਵੇ।
ਹੂੰ।
ਹੁਣ ਸਥਾਨਾਂ ਤੇ ਹੁਣ ਲੁਧਿਆਣੇ ਦੇ ਵਿੱਚ ਕਹਿੰਦੇ ਨੇ ਵੀ ਸੈਂਕੜਿਆਂ ਦੇ ਵਿੱਚ ਗੁਰਦੁਆਰਾ ਸਾਹਿਬ ਨੇ, ਜੇ ਰਾਤ ਰਹਿਣਾ ਪੈ ਜੇ ਤਾਂ ਕੁਝ ਵੀ ਨਹੀਂ ਹੈ ਉੱਥੇ, ਸਰਾਂ ਹੀ ਨਹੀਂ ਹੈਗੀ ਉੱਥੇ।
ਹੂੰ
ਉਹ ਹੈ ਵੀ ਥਾਂ ਥਾਂ ਤੇ ਜਗ ਗੁਰਦੁਆਰਾ ਬਣਾਉਣ ਬਣਾਉਣ ਦੇ ਨਾਲੋਂ ਗੁਰਦੁਆਰੇ ਘੱਟ ਹੋਣ। ਪਰ ਹੁਣ ਜਿਵੇਂ ਸ਼੍ਰੋਮਣੀ ਕਮੇਟੀ ਨੇ ਕੀ ਕੀਤਾ ਸੀ ਵੀ ਇੱਕ ਪਿੰਡ ਇੱਕ ਗੁਰਦੁਆਰਾ, ਉਹ ਠੀਕ ਆ, ਆਪਦੇ ਵੱਲੋਂ ਉਪਰਾਲਾ ਸਹੀ ਲੱਗਦਾ, ਪਰ ਤੁਸੀਂ ਕਰੋ ਵੀ ਪੂਰਨ ਗੁਰਦੁਆਰਾ, ਵੀ ਜਿੱਥੇ ਵੀ ਬਣਾਉਣਾ ਪੂਰਨ ਗੁਰਦੁਆਰਾ ਸਾਹਿਬ ਹੋਵੇ, ਉੱਥੇ ਸਭ ਕੁਝ ਹੋਵੇ, ਉੱਥੇ ਵੀ ਲੰਗਰ ਵੀ ਹੋਵੇ, ਇਸ਼ਨਾਨ ਦੀ ਵਿਵਸਥਾ ਵੀ ਹੋਵੇ, ਰਹਿਣ ਦੀ ਵਿਵਸਥਾ ਵੀ ਹੋਵੇ ਜਿੰਨੀ ਵੱਧ ਤੋਂ ਵੱਧ ਹੋਵੇ, ਉੱਥੇ ਦਵਾਖਾਨੇ ਦੀ ਵਿਵਸਥਾ ਵੀ ਹੋਵੇ, ਉੱਥੇ ਪੜ੍ਹਾਈ ਦੇ ਵਾਸਤੇ ਵੀ ਹੋਣ, ਉੱਥੇ ਕੁਸ਼ਤੀ ਵੀ ਕਰਾ ਸਕਦੇ ਹੋ ਤੁਸੀਂ, ਉੱਥੇ ਖੇਡਾਂ ਵੀ ਹੋਣ।
ਹੂੰ। ਹੂੰ। ਹੂੰ।
ਇੰਨਾ ਕੁਝ ਦਾ ਧਿਆਨ ਰੱਖਣ ਵਾਲੇ ਪਾਸੇ ਜਾਣਾ।
ਹੂੰ।
ਠੀਕ ਹੋਣਾ ਬੜਾ ਆਸਾਨ ਹੈ, ਠੀਕ ਸਥਾਨ ਬਣਾਉਣੇ ਬੜੇ ਆਸਾਨ ਨੇ, ਪਰ ਪੂਰਨ ਸਥਾਨ ਬਣਾਉਣਾ।
ਫਿਰ ਜਿਹੜਾ ਸਰਾਵਾਂ ਦੇ ਵਿੱਚ ਭਾਈ ਸਾਹਿਬ ਜੀ, ਆਪਾਂ ਹੁਣ ਵੀ ਸ਼੍ਰੀ ਦਰਬਾਰ ਸਾਹਿਬ ਵਾਲੇ ਪਾਸੇ ਜਾਈਏ, ਬਹੁਤ ਸਾਰੀਆਂ ਸਰਾਵਾਂ ਬਣੀਆਂ ਨੇ। ਉਹਨਾਂ ਸਰਾਵਾਂ ਦੇ ਵਿੱਚ ਜਿਹੜੇ ਪੈਸੇ ਚਾਰਜ ਕੀਤੇ ਜਾਂਦੇ ਨੇ, ਪੈਸੇ ਲਏ ਜਾਂਦੇ ਨੇ ਉਹਨਾਂ ਸਰਾਵਾਂ ਦੇ ਵਿੱਚ ਠਹਿਰਨ ਦੇ ਲਈ, ਉਹ ਵੀ ਗੁਰਮਤਿ ਮਰਿਆਦਾ ਦੇ ਖਿਲਾਫ ਨੇ।
ਬਿਲਕੁਲ। ਤੁਸੀਂ ਇਹ ਹੁਣ ਸੰਗਤਾਂ ਦੇ ਪੈਸੇ ਨਾਲ ਬਣੀਆਂ ਨੇ ਤੇ ਸੰਗਤਾਂ ਹੀ ਕਾਰ ਚਾਹੇ ਕਾਰ ਸੇਵਾ ਵਾਲਿਆਂ ਨੇ ਬਣਾਈਆਂ ਨੇ, ਉਹਨਾਂ ਦੀ ਕੋਈ ਆਪ ਦੀ ਇਨਕਮ ਤਾਂ ਹੈ ਨਹੀਂ ਉਹਨਾਂ ਦੀ, ਉਹਨਾਂ ਨੇ ਸੰਗਤਾਂ ਤੋਂ ਹੀ ਪੈਸੇ ਲੈ ਕੇ ਬਣਾਏ ਨੇ ਤੇ ਸੰਗਤਾਂ ਹੀ ਰਹਿਣ ਦੇ ਵਾਸਤੇ ਪੈਸੇ ਦੇ ਰਹੀਆਂ ਨੇ, ਰਾਤ ਰਹਿਣ ਦੇ।
ਹੂੰ। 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 ਹੂੰ
ਇਹ ਤਾਂ ਹੁਣ ਇਹ ਸੀ ਵੀ ਸਿੱਖੀ ਦੇ ਵਿੱਚ ਜਿਹੜਾ ਸਿੱਖੀ ਦਾ ਵਿੱਚ ਮਹਾਰਾਜ ਨੇ ਦਸਵੰਧ ਦੀ ਪ੍ਰਥਾ ਚਲਾਈ, ਫਿਰ ਉਹਨੂੰ ਦਸ ਹਿੱਸਿਆਂ ਦੇ ਵਿੱਚ ਖਰਚ ਵੀ ਕੀਤਾ।
ਹੂੰ।
ਲੰਗਰ ਦਾ ਤਾਂ ਜ਼ਿਕਰ ਹੈਗਾ ਹੀ ਹੈ ਵੀ ਲੰਗਰ ਦੌਲਤ ਵੰਡੀ ਹੈ। ਹੁਣ ਜਿਹੜੀ ਸਾਡੀ ਸਰਾਵਾਂ ਦੀ ਰੂਪਰੇਖਾ ਹੈ ਉਹ ਹੋਟਲ ਦੀ ਤਰ੍ਹਾਂ ਹੋ ਗਈ।
ਹੂੰ।
ਹੁਣ ਜਿਹੜਾ ਲੰਗਰ ਹੈ ਲੰਗਰ ਦੇ ਵਿੱਚ ਵੀ ਭੋਜਨ ਮਿਲਦਾ ਤੇ ਹੋਟਲ ਤੇ ਵੀ ਭੋਜਨ ਮਿਲਦਾ।
ਹੂੰ।
ਖਾਣਾ ਤਾਂ ਦੋਨੋਂ ਥਾਵਾਂ ਤੇ ਮਿਲਦਾ, ਬਸ ਥੋੜ੍ਹਾ ਜਿਹਾ ਇੰਨਾ ਕੁ ਫਰਕ ਹੈ ਵੀ ਹੋਟਲ ਤੇ ਤੁਸੀਂ ਉੱਪਰ ਬਹਿ ਕੇ ਖਾਂਦੇ ਹੋ, ਲੰਗਰ ਤੇ ਥੱਲੇ ਥੱਲੇ ਬਹਿ ਕੇ ਖਾਂਦੇ ਹੋ, ਤੇ ਜਾਂ ਤੁਸੀਂ ਹੋਟਲ ਤੇ ਆਪਦੀ ਮਨਪਸੰਦ ਦਾ ਖਾ ਲੈਂਦੇ ਹੋ।
ਹੂੰ।
ਪਰ ਫਰਕ ਇਹ ਹੈ ਵੀ ਉੱਥੇ ਲੰਗਰ ਦੇ ਵਿੱਚ ਖਰਚ ਕੀਤਾ ਜਾਂਦਾ, ਵੰਡੀ ਜਾਂਦੀ ਹੈ ਦੌਲਤ, ਔਰ ਹੋਟਲ ਦੇ ਵਿੱਚ ਕਮਾਈ ਜਾਂਦੀ ਹੈ।
ਹੂੰ।
ਉਹਦੇ ਨਾਲ ਲੰਗਰ ਨਹੀਂ ਰਹੇ, ਉਹ ਹੋਟਲ ਬਣ ਜਾਂਦਾ।
ਹੂੰ।
ਹੁਣ ਜਿਹੜੇ ਹੋ ਇਹ ਜਦੋਂ ਤੁਸੀਂ ਕਿਰਾਇਆ ਲੈ ਲਿਆ, ਇੱਕ ਜਿਹੜੀ ਦੂਜੀ ਰੂਪ ਰੇਖਾ ਇਹ ਹੈ ਵੀ ਬਾਰਾਂ ਵਜੇ ਤੋਂ ਲੈ ਕੇ ਦੂਜੇ ਦਿਨ ਦੇ ਬਾਰਾਂ ਵਜੇ ਤੱਕ, ਉਹ ਵੀ ਸਾਰੀ ਸਨਾਤਨ, ਉਹ ਵੀ ਸਾਰੇ ਹੋਟਲਾਂ ਦੀ ਮਰਿਆਦਾ।
ਹੂੰ।
ਉੱਪਰ ਤੁਸੀਂ ਗੁਰੂ ਰਾਮਦਾਸ ਜੀ ਸਰਾਂ ਜਾਂ ਮਾਤਾ ਗੰਗਾ ਜੀ ਨਿਵਾਸ ਲਿਖਦੇ ਹੋ, ਰੂਪਰੇਖਾ ਤੁਹਾਡੀ ਹੋਟਲ ਵਾਲੀ ਹੈ, ਤੇ ਫਿਰ ਉਹਦੇ ਨਾਲ ਤੁਸੀਂ ਸਿੱਖੀ ਵਾਲੇ ਪਾਸੇ ਕਿਵੇਂ ਜਾਓਗੇ?
ਹੂੰ।
ਤੁਸੀਂ ਸਰਾਂ ਦਾ ਕਿਰਾਇਆ ਲੈ ਹੀ ਨਹੀਂ ਸਕਦੇ, ਇਹ ਤਾਂ ਵੰਡਣ ਵਾਲੀ ਥਾਂ ਸੀਗੀ ਵੀ ਜਿੱਥੇ ਦੌਲਤ ਵੰਡੀ ਜਾਂਦੀ ਸੀ, ਤੁਸੀਂ ਉੱਥੋਂ ਦੌਲਤ ਕਮਾਉਣੀ ਸ਼ੁਰੂ ਕਰਤੀ।
ਹੂੰ।
ਉਹਦੇ ਨਾਲ ਸਿੱਖੀ ਦਾ ਪਸਾਰ ਨਹੀਂ ਹੋਊਗਾ। ਉਹ ਤੁਹਾਡੇ ਪੂਰਨ ਵਾਲੇ ਪਾਸੇ ਨਹੀਂ, ਤੁਹਾਡਾ ਸਥਾਨ ਚਾਹੇ ਹੁਣ ਦਰਬਾਰ ਸਾਹਿਬ ਪੂਰਨ ਸਥਾਨ ਹੈ, ਬਨਾਵਟ ਦੇ ਤਲ ਤੇ ਪੂਰਨ ਹੈ, ਪਰ ਪ੍ਰਬੰਧ ਦੇ ਤਲ ਤੇ ਪੂਰਾ ਨਹੀਂ ਹੈਗਾ।
ਹੂੰ। ਹੂੰ।
ਕੋਈ ਵੀ ਬੰਦਾ ਇਹ ਦੱਸੇ ਵੀ ਕਿਸੇ ਸਮੇਂ ਤੇ ਵੀ ਗੁਰੂ ਸਾਹਿਬ ਨੇ ਸਰਾਵਾਂ ਦਾ ਕਿਰਾਇਆ ਲਿਆ ਹੋਵੇ, ਸਰਾਵਾਂ ਬਣਾਈਆਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੇ ਬਣਵਾਈਆਂ ਨੇ, ਤੇ ਕਦੀ ਵੀ ਉਹਨਾਂ ਨੇ ਕਿਰਾਇਆ ਨਹੀਂ ਲਿਆ।
ਹੂੰ।
ਜਦ ਕਿ ਹੁਣ ਪਹਿਲਾਂ ਤਾਂ ਇਹ ਸੀ ਵੀ ਸਿੱਖੀ ਫੈਲੀ ਕਿਵੇਂ, ਵੀ ਜੇ ਕੋਈ ਆਉਂਦਾ ਸੀਗਾ ਤੇ ਉਹਨੂੰ ਬੜੇ ਪਿਆਰ ਨਾਲ ਆਪਦੇ ਘਰਾਂ 'ਚ ਠਹਿਰਾਇਆ ਜਾਂਦਾ ਸੀ, ਉਹਦੀ ਲੱਤਾਂ ਵੀ ਘੁੱਟੀਆਂ ਜਾਂਦੀਆਂ ਸੀ, ਉਹਦੇ ਵਾਸਤੇ ਪਾਣੀ ਗਰਮ ਕੀਤਾ ਜਾਂਦਾ ਸੀ ਵੀ ਤੂੰ ਆਇਆ ਤੇਰੀ ਸੇਵਾ ਕਰੀਏ।
ਹੂੰ।
ਤੇ ਉਦੋਂ ਬਾਅਦ ਕੁਝ ਸੇਵਾਵਾਂ ਤਾਂ ਜਿਵੇਂ ਦੀ ਸਾਇੰਸ ਨੇ ਤਰੱਕੀ ਕੀਤੀ, ਹੁਣ ਇਲੈਕਟ੍ਰੀਸਿਟੀ ਆਈ, ਪਾਣੀ ਆਪਣੇ ਆਪ ਟੈਂਕੀਆਂ 'ਚੋਂ ਆਉਣ ਲੱਗ ਗਿਆ, ਤੇ ਉਹ ਉਦੋਂ ਬਾਅਦ ਬਾਕੀ ਪੈਸੇ ਕਮਾਈ ਦਾ ਸਾਧਨ ਇਹ ਬਣ ਗਿਆ। ਇਹਦੇ ਨਾਲ ਸਿੱਖੀ ਦਾ ਪਸਾਰ ਹੋਊਗਾ ਹੀ ਨਹੀਂ ਹੋਊਗਾ। ਸਿੱਖੀ ਕਈ ਤਰ੍ਹਾਂ ਨਾਲ ਪਸਾਰੀ ਗਈ।
ਹੂੰ।
ਉਹਦੇ ਵਿੱਚ ਇਹ ਵੀ ਸੀਗਾ ਵੀ ਜਿਹੜਾ ਆਇਆ ਉਹਦੀ ਬਹੁਤ ਜ਼ਿਆਦਾ ਸਤਿਕਾਰ ਕਰਨਾ, ਗੁਰੂ ਦਾ ਸਿੱਖ ਜਾਣ ਕੇ ਵੀ ਰਾਤ ਨੂੰ ਉਹਦੀ ਇੰਨੀ ਸੇਵਾ ਕਰਨੀ, ਆਓ ਭਗਤ ਕਰਨੀ। ਮਹਾਰਾਜ ਦੇ ਸਮੇਂ ਗੋਇੰਦਵਾਲ ਸਾਹਿਬ ਉਹਨਾਂ ਨੇ ਸਰਾਵਾਂ ਬਣਵਾਈਆਂ ਰਹਿਣ ਵਾਸਤੇ ਵੀ ਸੰਗਤਾਂ ਇੰਨੀਆਂ ਆਉਂਦੀਆਂ।
ਹੂੰ।
ਸਭ ਤੋਂ ਪਹਿਲਾਂ ਇਕੱਠ ਬਹੁਤ ਜ਼ਿਆਦਾ ਗੋਇੰਦਵਾਲ ਸਾਹਿਬ ਹੋਇਆ, ਬਕਾਇਦਾ ਲੱਕੜਾਂ ਮੰਗਵਾ ਕੇ ਘਰ ਬਣਾਏ ਗਏ ਤੇ ਉੱਥੇ ਰਹਿਣ ਵਾਸਤੇ ਸੀਗਾ ਸਾਰਾ। ਹੁਣ ਇਹ ਕਿਰਾਇਆ ਲੈਣ ਲੱਗ ਪਏ, ਕਿਰਾਇਆ ਲੈ ਹੀ ਨਹੀਂ ਸਕਦੇ ਤੁਸੀਂ। ਇਹ ਇਸ ਵਾਰ ਪਹਿਲਾਂ ਜਦ ਕਿ ਥੋੜ੍ਹੀ ਦੇਰ ਪਹਿਲਾਂ ਇਹ ਸੀਗਾ, ਮੈਨੂੰ ਪਹਿਲਾਂ ਇਹ ਸਿਕਿਉਰਿਟੀ ਲੈਂਦੇ ਸੀ ਕਮਰੇ ਦੀ ਵੀ ਤੁਸੀਂ ਰਾਤ ਰਹਿਣਾ ਸਿਕਿਉਰਿਟੀ ਜਮ੍ਹਾਂ ਕਰਾਓ, ਸਵੇਰੇ ਮਿਲ ਜਾਂਦੀ ਸੀ।
ਹੂੰ।
ਫਿਰ ਹੌਲੀ ਹੌਲੀ ਕਿਰਾਇਆ, ਹੁਣ ਤਾਂ ਸਾਰੇ ਕਿਤੇ ਸਾਰੇ ਇੰਡੀਆ 'ਚ ਜਿੰਨੇ ਗੁਰਦੁਆਰਾ ਸਾਹਿਬ ਬਣੇ ਨੇ ਉਹ ਹੋਟਲ ਵਾਲੀ ਰੂਪਰੇਖਾ ਚੱਲ ਪਈ, ਆਨਲਾਈਨ ਬੁਕਿੰਗ ਹੋ ਗਈ, ਉਹ ਹੋਟਲਾਂ ਵਾਲਾ ਕੰਮ ਹੋ ਗਿਆ ਜਿਵੇਂ ਹੋਟਲਾਂ 'ਚ ਹੁੰਦੀ ਹੈ।
ਆਨਲਾਈਨ ਬੁਕਿੰਗ ਆਨਲਾਈਨ ਬੁਕਿੰਗ ਹੁੰਦੀ ਹੈ ਸਾਰਾ। ਹੂੰ।
ਸੰਗਤਾਂ ਦੇ ਪੈਸੇ ਨਾਲ ਬਣੀਆਂ ਨੇ, ਸੰਗਤਾਂ ਨੂੰ ਬੜੇ ਸਤਿਕਾਰ ਦੇ ਨਾਲ ਰੱਖਣਾ, ਉਹਨਾਂ ਦੀ ਉਹਨਾਂ ਵਾਸਤੇ ਫ੍ਰੀ ਹੋਣਾ ਚਾਹੀਦਾ, ਇਹਦੇ ਤੋਂ ਪੈਸਾ ਕਮਾਇਆ ਨਹੀਂ ਜਾ ਸਕਦਾ।
ਭਾਈ ਸਾਹਿਬ ਜੀ, ਜਿਵੇਂ ਤੁਸੀਂ ਦਸਵੰਧ ਦਾ ਜ਼ਿਕਰ ਕੀਤਾ ਕਿ ਦਸਵੰਧ ਨੂੰ ਵੀ ਦਸ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਸੀ। ਲੰਗਰ ਦੀ ਗੱਲ ਕਰਤੀ ਤੁਸੀਂ, ਸਰਾਵਾਂ ਦੀ ਗੱਲ ਕਰਤੀ, ਹੋਰ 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 ਕਿਹੜੇ ਕਿਹੜੇ ਆਧਾਰ ਦੇ ਉੱਤੇ ਦਸਵੰਧ ਨੂੰ ਵੰਡਿਆ ਗਿਆ ਸੀ ਜਦੋਂ ਗੁਰੂ ਕਾਲ ਤੋਂ ਵੰਡਿਆ ਜਾਂਦਾ ਦਸਵੰਧ ਜਿਹੜਾ?
ਫਿਰ ਉਦੋਂ ਬਾਅਦ ਵੰਡਿਆ ਗਿਆ ਜੀ ਵੀ ਕੁਸ਼ਤੀਆਂ ਦੇ ਉੱਪਰ, ਵੀ ਖੇਡਾਂ ਦੇ ਉੱਪਰ ਵੀ ਇਹਦੇ ਇੱਕ ਹਿੱਸਾ ਇਹਦੇ ਤੇ ਵੰਡਿਆ ਗਿਆ।
ਹੂੰ।
ਫਿਰ ਰਾਗੀਆਂ ਤੇ ਵੰਡਿਆ ਗਿਆ ਵੀ ਰਾਗੀਆਂ ਨੂੰ ਵੀ ਦੇਣਾ, ਵੀ ਜਿੰਨੀ ਧਾਰਮਿਕ ਸ਼੍ਰੇਣੀ ਹੈ, ਵੀ ਜਿਹੜੇ ਪ੍ਰਚਾਰਕ ਨੇ ਉਹਨਾਂ ਨੂੰ ਦੇਣਾ।
ਹੂੰ।
ਫਿਰ ਦਵਾਈਆਂ ਤੇ ਵੰਡਿਆ ਗਿਆ ਵੀ ਹੁਣ ਦਾਰਾ ਸ਼ਿਕੋਹ ਨੂੰ ਜਦੋਂ ਸ਼ਾਹਜਹਾਨ ਨੂੰ ਦਵਾਈ ਭੇਜੀ ਹੈ, ਜਦੋਂ ਔਰੰਗਜ਼ੇਬ ਨੇ ਉਹਨੂੰ ਮੁੱਛ ਦਾ ਵਾਲ ਖਵਾਇਆ, ਸ਼ੇਰ ਦੀ ਮੁੱਛ ਦਾ ਵਾਲ, ਉਦੋਂ ਫਿਰ ਗੁਰੂ ਹਰਰਾਏ ਸਾਹਿਬ ਦੇ ਕੋਲੇ ਉਹਨੇ ਭੇਜਿਆ, ਮਹਾਰਾਜ ਨੇ ਦਵਾਈ ਭੇਜੀ ਹੈ।
ਹੂੰ
ਮਹਾਰਾਜ ਨੇ ਕੋਈ ਬਿੱਲ ਥੋੜ੍ਹਾ ਭੇਜਿਆ, ਨਾਲੇ ਦਵਾਈ ਵੀ ਬੜੀ ਮਹਿੰਗੀ ਭੇਜੀ, ਲੌਂਗ ਭੇਜਿਆ, ਹਰੜ ਭੇਜਿਆ, ਮੋਤੀ ਭੇਜਿਆ, ਗੱਜ ਉਹ ਜਿਹੜਾ ਮੋਤੀ ਸੀ ਖਾਸ ਕਿਸਮ ਦਾ ਸੀਗਾ, ਤੇ ਦਵਾਖਾਨੇ ਬਣਾਏ।
ਹੂੰ ਹੂੰ
ਫਿਰ ਵਾਤਾਵਰਨ ਤੇ ਖਰਚ ਕੀਤਾ ਮਹਾਰਾਜ ਨੇ, ਬਾਗ ਲਗਵਾਏ, ਫਿਰ ਹਥਿਆਰਾਂ ਤੇ ਖਰਚ ਕੀਤਾ, ਤੇ ਅਨੇਕਾਂ ਵੀ ਉਹ ਦਸ ਤਰੀਕਿਆਂ ਦੇ ਨਾਲ ਦਸਵੰਧ ਨੂੰ ਖਰਚ ਕਰਨਾ, ਇਮਾਰਤਾਂ ਤੇ ਖਰਚ ਕਰਨਾ।
ਹੂੰ ਹੂੰ
ਹੁਣ ਸਿਰਫ ਇੱਕ ਹੈ ਵੀ ਲੰਗਰ ਤੇ ਖਰਚ ਕਰਨਾ ਰਹਿ ਗਿਆ, ਵੀ ਸਾਡਾ ਜਿਹੜੀ ਸਿੱਖ ਕੌਮ ਹੈ ਉਹ ਹੁਣ ਵਿੱਦਿਆ ਤੇ ਵੀ ਖਰਚ ਕਰਨਾ। ਗੁਰੂ ਅੰਗਦ ਦੇਵ ਸਾਹਿਬ ਜੀ ਖੁਦ ਵਿੱਦਿਆ ਪੜ੍ਹਾਉਂਦੇ ਰਹੇ ਆ ਬੱਚਿਆਂ ਨੂੰ, ਪਰ ਕੋਈ ਇੱਕ ਵੀ ਸਿੰਘ ਇਹ ਦੱਸੇ ਵੀ ਮਹਾਰਾਜ ਨੇ ਉਹਨਾਂ ਤੋਂ ਰਸੀਦ ਲਈ ਹੋਵੇ ਜਾਂ ਪੈਸੇ ਉਹਨਾਂ ਨੂੰ ਵੀ ਤੁਸੀਂ ਫੀਸ ਜਮ੍ਹਾਂ ਕਰਾਓ।
ਹੂੰ ਹੂੰ
ਮਹਾਰਾਜ ਨੇ ਤੇ ਰੱਖੇ ਬਕਾਇਦਾ ਪੜ੍ਹਾਉਣ ਵਾਲੇ, ਉਹਨਾਂ ਨੂੰ ਵੀ ਦਿੰਦੇ ਸੀਗੇ, ਉਹ ਫ੍ਰੀ ਪੜ੍ਹਾਉਂਦੇ ਸੀਗੇ। ਸਾਡਾ ਤਾਂ ਇੰਨਾ ਸੀ ਵੀ ਹੁਣ ਇਹਨਾਂ ਨੇ ਸਿਰਫ ਇੱਕੋ ਇੱਕ ਪੰਕਤੀ ਦਾ ਤਾਂ ਹੈਗਾ ਜ਼ਿਕਰ ਵੰਡਣ ਦਾ, ਪਰ ਨੌ ਪੰਕਤੀਆਂ ਗੁਪਤ ਨੇ, ਉੱਥੇ ਵੀ ਵੰਡਣ ਦਾ ਜ਼ਿਕਰ ਹੈ।
ਹੂੰ
ਸ਼ਸਤਰਾਂ ਤੇ ਮਹਾਰਾਜ ਨੇ ਖਰਚ ਕੀਤਾ, ਘੋੜ ਸੰਗਤਾਂ ਘੋੜੇ ਲੈ ਕੇ ਆਉਂਦੀਆਂ ਸੀਗੀਆਂ, ਘੋੜਿਆਂ ਤੇ ਖਰਚ ਕੀਤਾ, ਸਾਰੀਆਂ ਥਾਵਾਂ ਤੇ ਖਰਚ ਕੀਤਾ ਦਸਵੰਧ ਨੂੰ।
ਹੂੰ
ਹੁਣ ਜਿਹੜਾ ਹੈਗਾ ਵੀ ਤੁਸੀਂ ਦਸਵੰਧ ਦੀ ਇੱਥੋਂ ਜਿੱਥੇ ਖਰਚ ਕਰਨ ਵਾਲੀ ਥਾਂ ਤੋਂ ਜਦੋਂ ਤੁਸੀਂ ਕਮਾਈ ਕਰਨ ਲੱਗੇ, ਉਹਦੇ ਨਾਲ ਜਿਹੜੀ ਤੁਹਾਡੀ ਪ੍ਰਸਾਰ ਹੈ ਸਿੱਖੀ ਦਾ, ਸਿੱਖੀ ਦਾ ਗ੍ਰਾਫ ਥੱਲੇ ਵਾਲੇ ਪਾਸੇ ਜਾਊ, ਤੁਸੀਂ ਲੈ ਹੀ ਨਹੀਂ ਸਕਦੇ ਕਿਰਾਇਆ।
ਹੂੰ
ਇਸ ਵਾਸਤੇ ਜੇ ਇਹ ਇਸ ਪਾਸੇ ਨੂੰ ਧਿਆਨ ਦੇਣ ਤਾਂ ਇਹਨਾਂ ਦੀ ਬਹੁਤ ਜ਼ਿਆਦਾ ਸਿੱਖੀ ਦਾ ਪਸਾਰ ਹੋਊਗਾ, ਨਹੀਂ ਤਾਂ।
ਭਾਈ ਸਾਹਿਬ ਜੀ, ਇਹ ਸਾਰੇ ਦੇ ਵਿਚਕਾਰ ਬਹੁਤ ਸਾਰੀਆਂ ਪਰੰਪਰਾਵਾਂ ਨੇ ਜਿਹੜੀਆਂ ਬਦਲੀਆਂ ਸਮੇਂ-ਸਮੇਂ ਦੇ ਉੱਤੇ, ਖਾਸ ਕਰਕੇ ਕਿਹਾ ਜਾਂਦਾ ਕਿ ਸਿੱਖ ਮਾਡਰਨ ਧਰਮ ਹੈ ਅਤੇ ਇਸ ਮਾਡਰਨ ਧਰਮ ਦੇ ਵਿੱਚ ਬਹੁਤ ਕੁਝ ਚੀਜ਼ਾਂ ਅਜਿਹੀਆਂ ਸੀ ਜਿਹੜੀਆਂ ਸੰਪੂਰਨ ਮਿਲੀਆਂ, ਪਰ ਜੋ ਉਹਨਾਂ ਸਾਰੀਆਂ ਚੀਜ਼ਾਂ ਨੂੰ ਬਦਲਿਆ ਜਾ ਰਿਹਾ, ਅਮੈਂਡਮੈਂਟਸ ਕੀਤੀਆਂ ਜਾ ਰਹੀਆਂ ਨੇ ਸਮੇਂ-ਸਮੇਂ ਦੇ ਉੱਤੇ। ਆਪਾਂ ਜਦੋਂ ਗੱਲ ਕਰ ਰਹੇ ਸੀ, ਤੁਸੀਂ ਜ਼ਿਕਰ ਕੀਤਾ ਸੀ ਕਿ ਘੋੜੇ ਚੜ੍ਹਾਉਣ ਦੀ ਪਰੰਪਰਾ ਜਿਹੜੀ ਸੀ ਉਹ ਅਕਾਲ ਤਖਤ ਸਾਹਿਬ ਤੋਂ ਸੀ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਆ ਕੇ ਘੋੜਾ ਜਿਹੜਾ ਭੇਟ ਕੀਤਾ ਜਾਂਦਾ ਸੀ, ਅਤੇ ਉਹ ਪਰੰਪਰਾਵਾਂ ਸਾਰੀਆਂ ਬਦਲ ਦਿੱਤੀਆਂ ਗਈਆਂ। ਹਜ਼ੂਰ ਸਾਹਿਬ ਜਾਂਦੇ ਨੇ ਜਾਂ ਨਿਹੰਗ ਸਿੰਘਾਂ ਦਲਾਂ ਪੰਥਾਂ 'ਚ ਜਾ ਕੇ ਹੁਣ ਘੋੜੇ ਜਿਹੜੇ ਉਹ ਭੇਟ ਕੀਤੇ ਜਾਂਦੇ ਨੇ। ਸੋ ਤੁਹਾਨੂੰ ਲੱਗਦਾ ਕਿ ਇਹ ਸਾਰੀਆਂ ਪਰੰਪਰਾ ਜਿਹੜੀਆਂ ਪੁਰਾਤਨ ਕਾਲ ਦੀਆਂ ਸੀ, ਇਹ ਇਹ ਮੁੜ ਰਿਵਾਈਵਲ ਵਾਲੇ ਪਾਸੇ ਆਉਣੀਆਂ ਚਾਹੀਦੀਆਂ ਨੇ?
ਬਿਲਕੁਲ ਜੀ। ਹੁਣ ਜਿਹੜੀ ਗੁਰੂ ਘਰ ਦੇ ਵਿੱਚ ਸ਼ਸਤਰਾਂ ਦੀ ਤੇ ਘੋੜਿਆਂ ਦੀ ਜਿਹੜੀ ਪ੍ਰਥਾ ਚੱਲੀ ਹੈ ਵੀ ਭੇਟ ਕਰੋ, ਉਹ ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਹੁਕਮ ਕੀਤਾ ਵੀ ਚੰਗੀ ਜਵਾਨੀ ਤੇ ਚੰਗੇ ਸ਼ਸਤਰ, ਚੰਗੇ ਜਿਹੜਾ ਘੋੜੇ ਭੇਟ ਕਰੂਗਾ ਉਹਦੇ ਤੇ ਅਸੀਂ ਖੁਸ਼ੀ ਕਰਾਂਗੇ। ਤੇ ਬਕਾਇਦਾ ਅਕਾਲ ਤਖਤ ਸਾਹਿਬ ਜਿਹੜਾ ਥੜਾ ਬਣਾਇਆ ਸੀ ਮਹਾਰਾਜ ਨੇ, ਉੱਥੇ ਸਿੱਖ ਸੰਗਤਾਂ ਭੇਟ ਕਰਦੀਆਂ ਸੀਗੀਆਂ, ਉੱਥੋਂ ਤੱਕ ਘੋੜੇ ਆਉਂਦੇ ਸੀਗੇ।
ਹੂੰ
ਜਦੋਂ ਮੱਸੇ ਰੰਗੜ ਦਾ ਸਿਰ ਵੱਢਣ ਆਏ ਹੈ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ, ਉਹਨਾਂ ਨੇ ਲਾਚੀ ਬੇਰੀ ਦੇ ਨਾਲ ਘੋੜੇ ਬੰਨੇ ਹੈ, ਜਿਹੜੀ ਲਾਚੀ ਬੇਰੀ ਦਰਸ਼ਨੀ ਡਿਊੜੀ ਦੇ ਨਾਲ ਹੈ।
ਹੂੰ ਹੂੰ
ਤੇ ਹੁਣ ਜਿਹੜਾ ਹੈਗਾ ਵੀ ਉੱਥੇ ਕਹਿੰਦੇ ਵੀ ਉੱਥੇ ਘੋੜੇ ਉੱਥੇ ਭੇਟ ਹੋਣੇ ਚਾਹੀਦੇ ਆ, ਬਕਾਇਦਾ ਉੱਥੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਘੋੜੇ ਭੇਟ ਹੋਣੇ ਚਾਹੀਦੇ ਆ।
ਹੂੰ
ਹੁਣ ਸਿਰਫ ਸ਼੍ਰੋਮਣੀ ਕਮੇਟੀ ਕੋਲ ਇੱਕ ਗੁਰਦਾਸਪੁਰ ਦੇ ਵਿੱਚ ਜਗ੍ਹਾ ਜਿੱਥੇ ਉਹਨਾਂ ਨੇ ਘੋੜੇ ਰੱਖੇ ਆ, ਜਾਂ ਫਤਿਹਗੜ੍ਹ ਸਾਹਿਬ ਰੱਖੇ ਆ, ਉਹ ਵੀ ਪ੍ਰਾਈਵੇਟ ਜੱਗਾ ਸਿੰਘ ਨਾਂ ਦਾ ਸਿੰਘ ਹੈ, ਉਹਨੇ ਰੱਖੇ ਆ।
ਹੂੰ
ਤੇ ਬਕਾਇਦਾ ਇਹਨਾਂ ਨੂੰ ਇਹ ਖੋਲ੍ਹਣੀਆਂ ਚਾਹੀਦੀਆਂ ਥਾਂ ਥਾਂ ਤੇ, ਅਕਾਲ ਤਖਤ ਸਾਹਿਬ ਤੇ ਘੋੜੇ ਭੇਟ ਹੋਣੇ ਚਾਹੀਦੇ ਆ, ਥਾਂ ਥਾਂ ਤੇ ਇਹਨਾਂ ਨੂੰ ਅਸਤਬਲ ਬਣਾਉਣੇ ਚਾਹੀਦੇ ਜਿੱਥੇ ਘੋੜ ਸਵਾਰੀ ਦੀ ਸਿੱਖਿਆ ਦਿੱਤੀ ਜਾਣੀ ਚਾਹੀਦੀ ਹੈ ਫ੍ਰੀ ਦੇ ਵਿੱਚ ਨਵੇਂ ਬੱਚਿਆਂ ਨੂੰ, ਉਹਦੇ ਨਾਲ ਵੀ ਜੁੜਨਗੇ ਬੱਚੇ।
ਹੂੰ ਹੂੰ
ਵੀ ਜ਼ਰੂਰੀ ਨਹੀਂ ਕਿ ਇਕੱਲੇ ਕਥਾ ਕੀਰਤਨ ਦੇ ਨਾਲ ਹੀ ਮਨੁੱਖ ਸਿੱਖੀ ਦੇ ਨਾਲ ਜੁੜਦੇ ਆ, ਖੇਡਾਂ ਦੇ ਰਾਹੀਂ ਵੀ। ਇਹ ਇਹ ਨਾਲ ਇਹ ਤਾਂ ਗੁਰੂ ਹਰਗੋਬਿੰਦ ਸਾਹਿਬ ਦੀ ਜਿਹੜੀ ਹੁਣ ਸਿੰਘ ਜਾਂਦੇ ਆ ਹਜੂਰ ਸਾਹਿਬ ਜਾ ਕੇ ਘੋੜਾ ਭੇਟ ਕਰਦੇ ਆ, ਇੰਨੀ ਦੂਰ ਉਹ ਟਰੱਕਾਂ ਤੇ ਲੈ ਕੇ ਜਾਂਦੇ ਆ ਜਾਂ ਰੇਲ ਗੱਡੀ ਤੇ ਲੈ ਕੇ ਜਾਂਦੇ ਆ।
ਹੂੰ
ਠੀਕ ਆ, ਉੱਥੇ ਵੀ ਖੁਸ਼ੀ ਨਾਲ ਕੋਈ ਭੇਟ ਕਰ ਸਕਦਾ ਤੇ, ਪਰ ਨਹੀਂ ਤਾਂ ਇੱਥੇ ਅਕਾਲ ਤਖਤ ਸਾਹਿਬ ਤੇ ਭੇਟ ਹੋਣਾ ਚਾਹੀਦਾ ਸਾਹਮਣੇ ਬਕਾਇਦਾ।
ਹੂੰ
ਉਹ ਕਹਿੰਦੇ ਵੀ ਤੁਸੀਂ ਜੀ ਲਿਆਓ, ਅਸੀਂ ਮੈਂ ਫੋਨ ਕੀਤਾ ਬਕਾਇਦਾ ਉਹਨਾਂ ਨੂੰ, ਮੈਂ ਕਿਹਾ ਜੀ ਘੋੜਾ ਭੇਟ ਕਰਨਾ ਹੋਵੇ, ਕਹਿੰਦੇ ਜੀ ਬਾਬਾ ਸ਼ਹੀਦਾਂ ਤੱਕ ਲਿਆਓ, ਅਰਦਾਸ ਹੋ ਜਾਊਗੀ ਅਕਾਲ ਤਖਤ ਸਾਹਿਬ ਤੇ। ਤੇ ਮੈਂ ਕਿਹਾ ਵੀ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੇ ਘੋੜਾ ਆ ਸਕਦਾ ਤੇ ਹੁਣ ਵੀ ਆ ਸਕਦਾ, ਘੋੜਾ ਉੱਥੇ ਆਉਣਾ ਚਾਹੀਦਾ।
ਹੂੰ
ਵੀ ਤੁਹਾਨੂੰ ਸਮਾਂ ਦੀ ਉਹਦੇ ਨਾਲ ਦੂਜਿਆਂ ਨੂੰ ਵੀ ਪ੍ਰੇਰਨਾ ਮਿਲੇ ਵੀ ਸਿੱਖ ਇਹ ਘੋੜਸਵਾਰੀ ਵਾਲੇ ਪਾਸੇ ਜਾਣ ਵੀ। ਇਹ ਤਾਂ ਸਾਡੇ ਗੁਰੂ ਘਰ ਦੇ ਵਿੱਚ ਰਵਾਇਤ ਹੈਗੀ, ਉਹਨੂੰ ਸੁਰਜੀਤ ਰੱਖਿਆ ਜਾਣਾ ਚਾਹੀਦਾ ਉਸੇ ਤਰ੍ਹਾਂ ਦੇ ਨਾਲ ਬਿਲਕੁਲ।
ਹੂੰ
ਰੱਤੀ ਮਾਤ ਇਹ ਤਾਂ ਧਿਆਨ ਦੇਣਾ ਚਾਹੀਦਾ ਸ਼੍ਰੋਮਣੀ ਕਮੇਟੀ ਨੂੰ ਇਸ ਵਾਲੇ ਪਾਸੇ ਵੀ ਬਕਾਇਦਾ ਇਸ਼ਤਿਹਾਰ ਜਾਰੀ ਕਰਨਾ ਚਾਹੀਦਾ ਵੀ ਕਿਸੇ ਨੇ ਵੀ ਭੇਟ ਕਰਨਾ ਹੈ ਆਓ, ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹੇ ਕਰਕੇ ਅਸੀਂ ਅਰਦਾਸ ਕਰਾਂਗੇ।
ਹੂੰ
ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੇ ਆ ਸਕਦੇ ਨੇ, ਬਾਬਾ ਸੁੱਖਾ ਸਿੰਘ, ਮਹਿਤਾਬ ਸਿੰਘ ਉਦੋਂ ਲਾਚੀ ਬੇਰੀ ਤੱਕ ਲਿਆ ਸਕਦੇ ਨੇ, ਹੁਣ ਵੀ ਆ ਸਕਦੇ ਨੇ ਘੋੜੇ। ਪਰ ਆਪਾਂ ਆਪਦੀ ਜ਼ਿੰਦਗੀ 'ਚ ਕਦੀ ਦੇਖਿਆ ਨਹੀਂ, ਪਰ ਹੋਣਾ ਚਾਹੀਦਾ ਇਹਨਾਂ ਨੂੰ, ਜੇ ਕਰਨਗੇ ਤਾਂ ਇਹਨਾਂ ਦੀ ਚੜ੍ਹਦੀ ਕਲਾ ਵਾਲੇ ਪਾਸੇ ਜਾਣਗੇ ਇਹ।
ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਸਮੇਂ-ਸਮੇਂ ਦੇ ਉੱਤੇ ਜਿਹੜੀਆਂ ਸਿੱਖ ਕੌਮ ਦੇ ਵਿੱਚ ਬਹੁਤ ਸਾਰੀਆਂ ਭੀੜਾਂ ਅਜਿਹੀਆਂ ਪੈਂਦੀਆਂ ਨੇ, ਜਿਨ੍ਹਾਂ ਨੂੰ ਸਮੇਂ-ਸਮੇਂ ਦੇ ਉੱਤੇ ਸੁਧਾਰ ਲੈਣਾ ਚਾਹੀਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਣ ਵਾਲੇ ਫਰਮਾਨ ਨੂੰ ਹਰ ਇੱਕ ਸਿੱਖ ਮੰਨਦਾ ਹੈ, ਪਰ ਉਹਨਾਂ ਫਰਮਾਨ ਨੂੰ ਦੇਣ ਤੋਂ ਪਹਿਲਾਂ, ਉਹ ਫਰਮਾਨ ਪਹੁੰਚਾਉਣ ਤੋਂ ਪਹਿਲਾਂ ਸਿੱਖ ਕੌਮ ਤੱਕ ਮੈਨੂੰ ਲੱਗਦਾ ਕਿ ਆਪਣੇ ਪੱਧਰ ਦੇ ਉੱਤੇ ਇਸ ਚੀਜ਼ ਨੂੰ ਇਤਿਹਾਸ ਵਾਲੇ ਪਾਸਿਓਂ ਜਾਚਿਆ ਪਰਖਿਆ ਜਾਣਾ ਚਾਹੀਦਾ ਕਿ ਇਤਿਹਾਸ ਕੀ ਸੀ। ਜੇ ਵਾਪਸੀ ਇਤਿਹਾਸ ਦੇ ਵੱਲ ਕਰਾਂਗੇ, ਰਿਵਾਈਵਲ ਦੇ ਵੱਲ ਕਰਾਂਗੇ, ਤਾਂ ਮੈਨੂੰ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਰੌਲਾ ਪਾਇਆ ਜਾਂਦਾ ਕਿ ਸਿੱਖਾਂ ਨੂੰ ਕਨਵਰਟ ਕੀਤਾ ਜਾ ਰਿਹਾ, ਕਨਵਰਜ਼ਨ ਹੋ ਰਹੀ ਹੈ, ਸਿੱਖਾਂ ਨੂੰ ਈਸਾਈ ਮਤ ਦੇ ਵਿੱਚ ਲਿਜਾਇਆ ਜਾ ਰਿਹਾ ਜਾਂ ਸਿੱਖਾਂ ਨੂੰ ਵੱਖੋ ਵੱਖਰੇ ਮਤਾਂ ਦੇ ਵਿੱਚ ਲਿਆਇਆ ਜਾ ਰਿਹਾ। ਜਦੋਂ ਆਪਣੀਆਂ ਪਰੰਪਰਾਵਾਂ ਦੇ ਵੱਲ ਮੁੜਾਂਗੇ ਤਾਂ ਬਹੁਤ ਵੱਡਾ ਫਰਕ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਪਏਗਾ। ਸੋ ਸਿੱਖੀ ਦੀਆਂ ਰਹੁ ਰਿਵਾਇਤਾਂ ਦੇ ਉੱਤੇ ਵਾਪਸ ਮੁੜਨਾ ਪਏਗਾ।